ਮੇਰੇ ਤੋਂ ਪਹਿਲਾਂ ਲੱਖਾ ਜੀ ਗਾਉਂਦੇ ਸੀ, ਮੈਂ ਤੇ ਬਹੁਤ ਮਗਰੋਂ ਗਾਣ ਲੱਗੀ ਹਾਂ, ਪਰ ਸਾਨੂੰ ਐਜ਼ ਇੱਕ ਜੋੜੀ ਸਤਾਰਾਂ ਸਾਲ ਹੋ ਗਏ ਗਾਉਂਦੇ ਹਾਂ। ਔਰ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਇੱਕ ਚੈਨਲ ਦੇ ਉੱਤੇ ਕੰਪੀਟੀਸ਼ਨ ਵਿਨ ਕੀਤਾ ਤੇ ਸਾਡਾ ਨਾਮ ਜਿਹੜਾ ਆ ਉਹ ਲੱਖਾ ਨਾਜ਼ ਜੋੜੀ ਨੰਬਰ ਵਨ ਲੱਗ ਗਿਆ ਪਿੱਛੇ।
ਮੁਸੀਬਤਾਂ ਤਾਂ ਬਹੁਤ ਔਂਕੜਾਂ ਤੁਹਾਨੂੰ ਪਤਾ ਜੀ ਕਲਾਕਾਰਾਂ ਨੂੰ ਆਉਂਦੀਆਂ, ਉਸ ਮਾਲਕ ਦੀ ਕਿਰਪਾ ਸਾਡੇ ਤੇ, ਬੜੇ ਦੁੱਖਾਂ ਦੁੱਖ ਦੇਖ ਕੇ ਇੱਥੇ ਤੱਕ ਪਹੁੰਚੇ ਵੀ ਆ ਤੇ ਹੁਣ ਸੁੱਖ ਹੀ ਸੁੱਖ ਆ, ਮਹਾਰਾਜ ਦੀ ਕਿਰਪਾ ਹੀ ਆ।
ਜੀ। ਬਾਕੀ ਜੀ ਬਾਕੀ ਜਿਵੇਂ ਹੁਣ ਸਾਨੂੰ ਦੇਖ ਕੇ ਕਹਿ ਦਿੰਦੇ ਆ ਕਿ ਤੁਸੀਂ ਬਾਹਰ ਇੱਦਾਂ ਜਾਂਦੇ ਆ ਫੋਰਨ 'ਚ, ਜਿੱਦਾਂ ਤੁਸੀਂ ਲੁਧਿਆਣੇ ਜਲੰਧਰ ਘੁੰਮਦੇ ਹੋਵੋ, ਇਹ ਇਹ ਕਹਿਣਾ ਸੌਖਾ ਆ, ਪਰ ਇਹਦੇ ਪਿੱਛੇ ਜਿਹੜੀ ਮਿਹਨਤ ਸੀ, ਸੋ ਉਹ ਸਟਰਗਲ ਸੀ ਸਾਡਾ। ਅਸੀਂ ਆਉਂਦੇ ਸੀਗੇ ਪਰ ਵਾਪਸੀ 'ਤੇ ਸਾਡੇ ਤੋਂ ਤੇਲ ਦੇ ਪੈਸੇ ਨਹੀਂ ਸੀਗੇ, ਔਰ ਅਸੀਂ ਰਾਮਾ ਮੰਡੀ ਚੌਂਕ 'ਚ ਪਹੁੰਚੇ ਤੇ ਲੱਖਾ ਜੀ ਕਹਿੰਦੇ ਪਰਮਾਤਮਾ ਨੂੰ ਕਹਿੰਦੇ ਕਿ ਅੱਜ ਤਾਂ ਕਿਤੇ ਸਾਨੂੰ ਹੈ ਨਾ ਰੋਡ ਦੇ ਉੱਤੋਂ ਸੌ ਰੁਪਏ ਲੱਭ ਜਾਵੇ ਤਾਂ ਅਸੀਂ ਤੇਲ ਪਵਾ ਲਈਏ, ਪਤਾ ਨਹੀਂ ਕਿੱਥੇ ਰੁਕ ਜਾਣਾ ਹਜੇ ਫਗਵਾੜੇ ਤੱਕ ਪਹੁੰਚਦੇ ਹਾਂ। ਤੇ ਉਹੀ ਗੱਲ ਹੋਈ, ਪਰਮਾਤਮਾ ਨੇ ਕਹਿੰਦੇ ਨਹੀਂ ਹੁੰਦੇ ਕਿ ਕਈ ਵੇਲੇ ਤੁਹਾਡੀ ਜ਼ੁਬਾਨ 'ਤੇ ਸਰਸਵਤੀ ਮਾਂ ਦਾ ਵਾਸ ਹੁੰਦਾ, ਤੇ ਰੋਡ ਦੇ ਉੱਤੇ ਨਾ ਇੱਦਾਂ ਸੌ ਦਾ ਨੋਟ ਰੁੜਿਆ ਜਾਂਦਾ ਸੀਗਾ ਤੇ ਗੱਡੀਆਂ ਦੀਆਂ ਹਵਾ ਦੇ ਨਾਲ ਉਹ ਅੱਗੇ ਅੱਗੇ ਜਾਂਦੇ। ਲੱਖਾ ਲੱਖਾ ਹੀ ਕਹਿੰਦੇ ਨਾਜ ਭੱਜ ਜਾ, ਚੱਕ ਲਾ ਫਟਾਫਟ ਜਾ ਗਿਆ, ਦੇਖ ਲੈ ਰੱਬ ਨੇ ਦਿੱਤਾ ਸਾਨੂੰ।
ਉੜਿਆ ਫਿਰਦਾ ਸੀ, ਉੜਿਆ ਫਿਰਦਾ ਸੀ, ਉੜਿਆ ਫਿਰਦਾ ਸੀ।
ਹੋ ਦਿਓਰਾ ਜਦੋਂ ਦਾ ਗਿਆ ਦੁਬਈ ਵੇ ਤੇਰੀ ਅਕਲ ਖਾਨੇ ਹੋ ਗਈ, ਜਦੋਂ ਦਾ ਗਿਆ ਦੁਬਈ ਵੇ ਤੇਰੀ ਅਕਲ ਖਾਨੇ ਹੋ ਗਈ, ਗੱਲ ਬਾਪੂ ਦੇ ਕੰਨ ਪਈ ਵੇ ਹੋ ਗਈ ਚਰਚਾ ਭਾਰੀ ਵੇ, ਤੂੰ ਛੱਡਣ ਨੂੰ ਫਿਰਦਾ ਮੇਰੀ ਭੈਣ ਕੁਵਾਰੀ ਵੇ, ਦਿਓਰਾ ਤੂੰ ਛੱਡਣ ਨੂੰ ਫਿਰਦਾ ਮੇਰੀ ਭੈਣ ਕੁਵਾਰੀ ਵੇ।
ਆਹ ਆਹ ਆਏ
ਸੋ ਉਹ ਬਹੁਤ ਸਾਡੀ ਅਹਿਮੀਅਤ ਰੱਖਦੀਆਂ ਉਹ ਚੀਜ਼ਾਂ ਸਾਡੀ ਲਾਈਫ ਦੇ ਵਿੱਚ, ਅਸੀਂ ਕਦੀ ਨਹੀਂ ਭੁੱਲ ਸਕਦੇ। ਆਪਾਂ ਟੀ ਵੀ 'ਤੇ ਸੋਹਣੇ ਲੱਗਦੇ ਹਾਂ ਸਾਰੇ ਜਣੇ, ਪਰ ਉਹਦੇ ਪਿੱਛੇ ਮਿਹਨਤ ਹਰ ਇੱਕ ਦੀ ਬਹੁਤ ਹੁੰਦੀ। ਇਹ ਨਹੀਂ ਕਹਿੰਦੇ ਕਿ ਅਸੀਂ ਕੀਤੀ ਆ ਮਿਹਨਤ, ਸਾਰੇ ਆਰਟਿਸਟ ਆਪਣੀ ਆਪਣੀ ਥਾਂ ਦੇ ਉੱਤੇ ਆਪਣੀ ਆਪਣੀ ਮਿਹਨਤ ਆ ਸਾਰਿਆਂ ਦੀ, ਔਰ ਕੋਈ ਵੀ ਅਗਰ ਕਿਸੇ ਮੁਕਾਮ 'ਤੇ ਪਹੁੰਚਦਾ ਆ ਉਹਦੇ ਪਿੱਛੇ ਪਹੁੰਚਣ ਦੇ ਉਹਦੀ ਮਿਹਨਤ ਹੁੰਦੀ ਆ, ਕੋਈ ਕਾਰਨ ਹੁੰਦਾ, ਈਜ਼ੀ ਨਹੀਂ ਕੋਈ ਵੀ ਪਹੁੰਚਦਾ ਹੈ।
ਬਿਲਕੁਲ ਮਿਹਨਤ ਕਰ ਰਹੇ ਸਾਰੇ। ਸਾਨੂੰ ਵਧੀਆ ਲੋਕਾਂ ਨੇ ਮਾਣ ਸਨਮਾਨ ਕੀਤਾ ਹੈ। ਕੁਝ ਜਿੱਦਾਂ ਸਾਡੇ ਪੰਜਾਬ ਦੇ ਕਲਾਕਾਰ ਉੱਥੇ ਚਲੇ ਗਏ ਵੀ ਅਸੀਂ ਫ੍ਰੀ ਗਾਵਾਂਗੇ, ਕਿਉਂ ਯਾਰ ਫ੍ਰੀ ਗਾਉਂਦੇ ਹੋ, ਦੂਜਿਆਂ ਦੀ ਕਿਉਂ ਤੁਸੀਂ ਬੇੜੀਆਂ 'ਚ ਵੱਟੇ ਪਾਉਂਦੇ ਹੋ ਹਨਾ? ਇਹ ਸਾਡੇ ਕਲਾਕਾਰਾਂ ਜਿਹੜੇ ਯਕੀਨ ਮੰਨਿਓ ਦਿਲ ਦੇ ਸਾਫ਼ ਨਹੀਂ ਹੈਗੇ।
ਅਸੀਂ ਅੱਜ ਤੱਕ ਕਦੀ ਵੀ ਪੈਸਿਆਂ ਦੀ ਟੱਚਵੁੱਡ ਵੰਡੀ ਨਹੀਂ ਪਾਈ, ਕਦੀ ਵੀ ਅਸੀਂ ਅੱਧੋ ਅੱਧ ਨਹੀਂ ਕੀਤਾ। ਜਦੋਂ ਮੈਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਪਰਸਨਲੀ, ਉਹ ਇਹ ਇਹ ਮਤਲਬ ਕਿ ਮੈਂ ਪੁੱਛਦੀ ਆ, ਮੈਂ ਖਰਚ ਲੈਂਦੀ, ਜਦੋਂ ਇਹਨਾਂ ਨੂੰ ਲੋੜ ਹੁੰਦੀ ਇਹ ਪੁੱਛਦੇ ਆ, ਖਰਚ ਲੈਂਦੇ ਆ। ਤੇ ਜਿਹੜਾ ਪ੍ਰੋਫੈਸ਼ਨਲੀ ਸਾਡਾ ਖਰਚਾ ਹੁੰਦਾ ਉਹ ਤਾਂ ਹੁੰਦਾ ਹੀ ਆ।
ਅੱਜ ਬੜੀ ਕਿਰਪਾ ਮਾਲਕ ਦੀ। ਕੋਈ ਸਮਾਂ ਆ ਗਿਆ ਸੀ ਲੋਕੀ ਕਹਿੰਦੇ ਸੀ ਵੀ ਲੱਖਾ ਸਾਤੋਂ ਕਿਤੇ ਸੌ ਰੁਪਈਆ ਨਾ ਮੰਗ ਲਵੇ ਹਨਾ, ਕੁਛ ਇਦਾਂ ਨਾ ਕਰ ਲਵੇ, ਪਰ ਅੱਜ ਸਮਾਂ ਸਾਡੀ ਮਿਹਨਤ, ਸਾਡੇ ਯਾਰ ਦੋਸਤ, ਕਿਉਂਕਿ ਅਸੀਂ ਆਪ ਚੰਗੇ ਆ ਤੇ ਦੁਨੀਆ ਚੰਗੀ ਹੈ, ਹਮ ਨਹੀਂ ਚੰਗੇ ਬੁਰਾ ਨਾ ਕੋਈ ਹਨਾ।
ਜੀ
ਤੇ ਗੱਲ ਇਹ ਵੀ ਚੰਗਿਆਂ ਨੂੰ ਹਮੇਸ਼ਾ ਚੰਗੇ ਮਿਲਦੇ ਆ, ਤੇ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਵੀ ਅੱਜ ਅਸੀਂ ਪੂਰੇ ਵਰਲਡ ਦੇ ਵਿੱਚ ਮੈਂ ਕਹਿੰਦਾ ਵੀ ਇਹ ਭਾਗਾਂ ਵਾਲੇ ਆ, ਪੂਰੇ ਵਰਲਡ ਦੇ ਵਿੱਚ ਸਾਡੀ ਜੋੜੀ ਦਾ ਇੰਨਾ ਪਿਆਰ ਹੈ, ਜਿੱਥੇ ਵੀ ਚਲੀ ਜਾਈਏ।
ਮਿਲਦੇ ਆ।
ਅੱਜ ਤੱਕ ਕਦੇ ਅਸੀਂ ਹੋਟਲਾਂ 'ਚ ਨਹੀਂ ਰਹੇ, ਲੋਕਾਂ ਦੀ ਫੈਮਲੀਆਂ 'ਚ ਵਿਚਰਦੇ ਹਾਂ, ਲੋਕਾਂ ਦੇ ਘਰਾਂ 'ਚ ਰਹਿੰਦੇ ਆ, ਬੜਾ ਸਾਨੂੰ ਪਿਆਰ ਦਿੰਦੇ ਨੇ।
ਜਦੋਂ ਹੋ ਕਦੇ ਟੋਰਾਂਟੋ ਕਦੇ ਤੂੰ ਐਲੇ, ਹਫਤੇ ਬਾਅਦ ਹੁੰਦੇ ਆ ਮੇਲੇ, ਲਾ ਕੇ ਲੋਡ ਤੂੰ ਮੁੜ ਜਾਵੇਂ, ਮੈਂ ਰੱਖਦੀ ਕੱਢ ਕੱਢ ਸੂਟਾਂ ਨੂੰ।
ਹਾਂ
ਵੇ ਛੱਡ ਕੇ ਨਾਰ ਪਟੋਲੇ ਵਰਗੀ ਤੂੰ ਤੁਰ ਜਾਏ ਲੰਮਿਆਂ ਰੂਟਾਂ ਨੂੰ, ਆ ਛੱਡ ਕੇ ਨਾਰ ਪਟੋਲੇ ਵਰਗੀ ਤੂੰ ਤੁਰ ਜਾਏ ਲੰਮਿਆਂ ਰੂਟਾਂ ਨੂੰ।
ਹਾਂ, ਮੰਨ ਲੈ ਮੇਰੀ ਗੱਲ ਰਕਾਨੇ, ਲਾਵਾਂ ਨਾ ਮੈਂ ਤੈਨੂੰ ਬਹਾਨੇ। ਹਾਏ ਮੰਨ ਲੈ ਮੇਰੀ ਗੱਲ ਰਕਾਨੇ, ਲਾਵਾਂ ਨਾ ਮੈਂ ਲੱਖ ਬਹਾਨੇ। ਖਿੱਚ ਲੈਣ ਦੇ ਤਿਆਰੀ, ਉਹ ਖਿੱਚ ਲੈਣ ਦੇ ਤਿਆਰੀ, ਕਰ ਦਊ ਵਾਰੇ ਨਿਆਰੇ ਨੀ। ਘਟ ਲੈ ਸਾਲ ਕੇ ਔਖੀ ਸੌਖੀ ਲਾ ਦਿਆਂ ਕਰਜੇ ਸਾਰੇ ਨੀ। ਉਹ ਘਟ ਲੈ ਸਾਲ ਕੇ ਔਖੀ ਸੌਖੀ ਲਾ ਦਿਆਂ ਕਰਜੇ ਸਾਰੇ ਨੀ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਲੱਖਾ ਤੇ ਨਾਜ਼ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਗਾਇਕੀ ਦੇ ਦੂਰ ਦੂਰ ਤੱਕ ਚਰਚੇ ਨੇ ਤੇ ਬਹੁਤ ਹੀ ਖੂਬਸੂਰਤ ਆਵਾਜ਼ ਦੇ ਇਹ ਮਾਲਕ ਨੇ। ਤੇ ਤੁਹਾਨੂੰ ਦੱਸ ਦਈਏ ਕਿ ਦੇਸ਼ਾਂ ਵਿਦੇਸ਼ਾਂ ਤੱਕ ਇਸ ਜੋੜੀ ਨੇ ਧੱਕ ਪਾਈ ਹੋਈ ਹੈ, ਦੁਗਾਨਾ ਜੋੜੀ ਦੇ ਵਿੱਚ ਗਾਉਂਦੇ ਨੇ ਤੇ ਅੱਜ ਖਾਸ ਮੁਲਾਕਾਤ ਤੁਹਾਡੇ ਇਹਨਾਂ ਦੇ ਨਾਲ ਕਰਵਾਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਹਾਲ ਚਾਲ?
ਬਹੁਤ ਵਧੀਆ।
ਬਿਲਕੁਲ ਠੀਕ ਹੈ, ਤੁਸੀਂ ਸੁਣਾਓ, ਠੀਕ ਠਾਕ ਹੋ?
ਸਿਹਤ ਕਿਵੇਂ ਹੈ? ਬਿਲਕੁਲ ਠੀਕ ਹੈ।
Punjab news ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੇ ਵੱਲੋਂ, lakha and naaz ਵੱਲੋਂ ਔਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਵਿਦੇਸ਼ਾਂ ਤੱਕ ਧੱਕ ਪਾਈ ਹੋਈ ਹੈ, ਜ਼ਰੂਰ ਦੱਸੋ ਕਿ ਜਿਹੜਾ ਤੁਹਾਡਾ ਇਹ ਗਾਇਕੀ ਦਾ ਸਫ਼ਰ ਹੈ ਕਿਵੇਂ ਸ਼ੁਰੂ ਕੀਤਾ, ਕਿਵੇਂ ਸੋਚਿਆ ਕਿ ਮਤਲਬ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ ਤੇ ਇਕੱਠਿਆਂ ਨੂੰ ਗਾਉਣਾ ਚਾਹੀਦਾ?
ਜੀ? ਮੇਰੇ ਤੋਂ ਵਧੀਆ ਤੁਹਾਨੂੰ ਨਾਜ ਦੀ ਨਾਜ ਜੀ ਦੱਸਣਗੇ।
ਜੀ।
ਜੀ, ਮੇਰੇ ਤੋਂ ਪਹਿਲਾਂ ਲੱਖਾ ਜੀ ਗਾਉਂਦੇ ਸੀ, ਮੈਂ ਤੇ ਬਹੁਤ ਮਗਰੋਂ ਗਾਣ ਲੱਗੀ ਹਾਂ, ਪਰ ਸਾਨੂੰ ਐਜ਼ ਇੱਕ ਜੋੜੀ ਸਤਾਰਾਂ ਸਾਲ ਹੋ ਗਏ ਗਾਉਂਦਿਆਂ।
ਹੂੰ। ਹੂੰ।
ਔਰ ਹਾਂਜੀ, ਇਸ ਤੋਂ ਪਹਿਲਾਂ ਮੈਂ ਨਹੀਂ ਸੀ ਸੋਚਿਆ ਕਿ ਮੈਂ ਗਾਣਾ ਆ, ਮੇਰਾ ਵੈਸੇ ਸ਼ੌਂਕ ਸੀਗਾ ਅਤੇ ਪਰ ਐਜ਼ ਏ ਜੋੜੀ ਅਸੀਂ ਦੋ ਹਜ਼ਾਰ ਛੇ ਤੋਂ ਗਾਉਂਦੇ ਆਏ ਹਾਂ।
ਜੀ। ਹੂੰ।
ਔਰ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਇੱਕ ਚੈਨਲ ਦੇ ਉੱਤੇ ਕੰਪੀਟੀਸ਼ਨ ਵਿਨ ਕੀਤਾ ਅਤੇ ਸਾਡਾ ਨਾਮ ਜਿਹੜਾ ਆ ਉਹ lakha and naaz ਜੋੜੀ ਨੰਬਰ ਵਨ ਲੱਗ ਗਿਆ ਪਿੱਛੇ।
ਹੂੰ। ਜੀ।
ਅਤੇ ਦਰਸ਼ਕਾਂ ਦਾ ਬਹੁਤ ਪਿਆਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਦਰਸ਼ਕਾਂ ਦਾ। ਅਤੇ ਬਸ ਪਰਮਾਤਮਾ ਨੇ ਜੀ ਇਹੀ ਡਿਊਟੀ ਲਾਈ ਸੀ ਕਿ ਦੁਗਾਣੇ ਗਾਣੇ ਆ। ਵੈਸੇ ਅਸੀਂ ਹਰ ਤਰ੍ਹਾਂ ਦਾ ਗਾ ਲਈਦਾ ਆ।
ਅਸੀਂ ਮਹਿਫਿਲ ਵੀ ਕਰਦੇ ਹਾਂ ਜੀ, ਕੁਆਲਿਟੀ ਟੱਚ ਵੀ ਕਰ ਲਈਦਾ ਹੈ, ਜਿੱਦਾਂ ਦਾ ਪ੍ਰਮਾਤਮਾ ਦੇ ਉਹਨੇ ਸਾਡੀ ਨਾ ਦੁਕਾਨ ਦੇ ਵਿੱਚ ਸਮਾਨ ਬਹੁਤ ਦਿੱਤਾ ਹੋਇਆ
ਹਾਂਜੀ ਜੀ।
ਜੀ।
ਔਰ ਬਸ ਅਸੀਂ ਖੁਸ਼ ਹਾਂ ਕਿ ਅਸੀਂ ਦੁਗਾਣੇ ਗਾਉਂਦੇ ਹਾਂ, ਕਿਉਂਕਿ ਬਹੁਤ ਸੋਹਣੀ ਗਾਇਕੀ ਇੱਕ ਜਿਹੜੀ ਗਾਇਨ ਸ਼ੈਲੀ ਹੈ ਪੰਜਾਬੀ ਫੋਕ ਦੀ।
ਜੀ।
ਸੋ thank you ਕਰਦੇ ਹਾਂ ਪਰਮਾਤਮਾ ਦਾ, ਅਸੀਂ ਐਜ਼ ਏ ਜੋੜੀ ਗਾਉਂਦੇ ਹਾਂ।
ਹੂੰ। ਕਹਿੰਦੇ ਨੇ ਕਿ ਜਦੋਂ ਇੱਕ Music ਦਾ ਸਫ਼ਰ ਸ਼ੁਰੂ ਕੀਤਾ ਜਾਵੇ ਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਨੇ, ਬਹੁਤ ਸਾਰੀਆਂ ਮੁਸੀਬਤਾਂ ਜੋ ਕਿ ਹੰਢਾਉਣ ਤੋਂ ਬਾਅਦ ਮਨੁੱਖ ਫਿਰ ਜਾ ਕੇ ਕਿਤੇ ਕਾਮਯਾਬ ਹੁੰਦਾ ਹੈ।
ਜੀ।
ਕਿਹੜੀਆਂ-ਕਿਹੜੀਆਂ ਮੁਸੀਬਤਾਂ ਵੇਖ ਕੇ ਆਏ ਤੁਸੀਂ?
ਮੁਸੀਬਤਾਂ ਤਾਂ ਬਹੁਤ ਔਂਕੜਾਂ ਤੁਹਾਨੂੰ ਪਤਾ ਜੀ ਕਲਾਕਾਰਾਂ ਨੂੰ ਆਉਂਦੀਆਂ, ਬੜੇ ਔਖੇ ਸਮੇਂ ਦੇਖੇ ਐ।
ਜੀ। ਹੂੰ।
ਤੇ ਕਹਿੰਦੇ ਵੀ ਜਿਹੜੀ ਚੀਜ਼ ਉਹ ਘੁੰਮ ਘੁੰਮ ਕੇ ਗੋਲ ਹੋ ਜਾਏ ਨਾ, ਤਾਂ ਉਹ ਫਿਰ ਵਧੀਆ ਬਣ ਜਾਂਦੀ ਜੀ।
ਹੂੰ। ਹੂੰ।
ਤੇ ਅਸੀਂ ਬੜਾ ਘੁੰਮ ਲਿਆ ਤੇ ਉਸ ਮਾਲਕ ਦੀ ਕਿਰਪਾ ਸਾਡੇ ਤੇ, ਬੜੇ ਦੁੱਖਾਂ ਦੁੱਖ ਦੇਖ ਕੇ ਇੱਥੇ ਤੱਕ ਪਹੁੰਚੇ ਵੀ ਆ, ਤੇ ਹੁਣ ਸੁੱਖ ਹੀ ਸੁੱਖ ਆ, ਮਹਾਰਾਜ ਦੀ ਕਿਰਪਾ ਹੀ ਹੈ।
ਜੀ। ਬਾਕੀ ਜੀ ਬਾਕੀ ਜਿਵੇਂ ਹੁਣ ਸਾਨੂੰ ਦੇਖ ਕੇ ਕਹਿ ਦਿੰਦੇ ਆ ਕਿ ਤੁਸੀਂ ਬਾਹਰ ਇੱਦਾਂ ਜਾਂਦੇ ਆ ਫੋਰਨ 'ਚ, ਜਿੱਦਾਂ ਤੁਸੀਂ ਲੁਧਿਆਣੇ, ਜਲੰਧਰ ਘੁੰਮਦੇ ਹੋਵੋ, ਇਹ ਇਹ ਕਹਿਣਾ ਸੌਖਾ ਆ, ਪਰ ਇਹਦੇ ਪਿੱਛੇ ਜਿਹੜੀ ਮਿਹਨਤ ਸੀ, ਸਾਡੀ ਬਾਰਾਂ ਸਾਲ ਦੀ ਮਿਹਨਤ ਸੀਗੀ।
ਜੀ।
ਅਸੀਂ ਬਾਰਾਂ ਸਾਲਾਂ ਦੇ ਬਾਅਦ ਜਾ ਕੇ ਕੈਨੇਡਾ ਦੀ ਧਰਤੀ ਦਾ ਜਿਹੜਾ ਆ ਉਹ ਦਰਸ਼ਨ ਕੀਤੇ। ਔਰ ਅਸੀਂ ਧੰਨਵਾਦ ਕਰਦੇ ਹਾਂ ਇੰਦਰਜੀਤ ਔਲਖ ਜੀ ਦਾ, ਸਾਬੀ ਔਲਖ ਜੀ ਦਾ ਔਰ ਰਾਜਾ ਔਲਖ ਜੀ ਦਾ
ਔਰ ਸਾਡੇ ਭਾਜੀ ਗੁਰਮੇਲ ਧਾਮੀ ਸਾਹਿਬ
ਹੂੰ।
ਔਰ ਸਾਡੇ ਸੋਨੂ ਪੰਡਵਾਲ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਪੂਰੀ ਦੁਨੀਆ ਘੁੰਮਦੇ ਹਾਂ, ਕਿਉਂਕਿ ਉਹਨਾਂ ਨੇ ਹੀ ਸਾਡੀ ਪਹਿਲ ਜਿਹੜੀ ਆ ਉਹ ਦੱਸ ਪਾਈ ਸੀ।
ਹੂੰ। ਹੂੰ।
ਅਤੇ ਅਸੀਂ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਲੇਕਿਨ ਬਹੁਤ ਮਿਹਨਤ ਦੇ ਬਾਅਦ ਅਸੀਂ ਬਾਰਾਂ ਸਾਲਾਂ ਬਾਅਦ ਵਿਦੇਸ਼ਾਂ ਦੇ ਵਿੱਚ ਗਏ ਹਾਂ।
ਹੂੰ।
ਹੁਣ ਫਿਰ ਜਦੋਂ ਬੰਦਾ ਕਿਤੇ ਜਾਂਦਾ ਹੈ, ਅੱਗੇ ਦੀ ਅੱਗੇ ਸਰਕਲ ਬਣਿਆ ਹੋਰ ਬਣਦਾ, ਵੱਡਾ ਹੁੰਦਾ ਆ ਯੂਰਪ 'ਚ ਵੀ, ਔਰ ਬਹੁਤ ਪਿਆਰ ਦਿੰਦੇ ਆ ਸਾਨੂੰ, ਪਤਾ ਹੀ ਨਹੀਂ ਲੱਗਦਾ ਚਾਰ ਚਾਰ ਮਹੀਨੇ ਕਦੋਂ ਲੰਘ ਜਾਂਦੇ ਆ ਸਾਡੇ ਉੱਥੇ, ਅਤੇ ਬਹੁਤ ਪਿਆਰ ਦਿੰਦੇ ਆ।
ਜੀ।
ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਜੀ। ਤੇ ਜਿਸ ਤਰੀਕੇ ਦੇ ਨਾਲ ਆਫ ਕੈਮਰਾ ਤੁਸੀਂ ਇਹ ਵੀ ਗੱਲ ਕਰਦੇ ਪਏ ਸੀ, ਜਦੋਂ ਜ਼ਿੰਦਗੀ ਦਾ ਸੰਘਰਸ਼ ਚੱਲਦਾ ਪਿਆ ਸੀ ਤੇ ਕਈ ਵੇਲੇ ਪੈਟਰੋਲ ਤੱਕ ਪਾਉਣ ਦੇ ਪੈਸੇ ਨਹੀਂ ਹੁੰਦੇ ਸੀ।
ਜੀ। ਹਾਂ ਹਾਂਜੀ, ਇਹ ਵੀ ਗੱਲ ਤੁਹਾਡੀ ਗੱਲ ਸਹੀ ਹੈ।
ਜੀ। ਜੀ। ਹੂੰ।
ਇੱਕ ਵਾਰੀ ਕੀ ਹੋਇਆ, ਨਾਚ ਜੀ ਸ਼ੁਰੂ ਕੀਤਾ ਅਸੀਂ ਨਵੀਂ ਨਵੀਂ, ਮੈਂ ਸੋਚਿਆ ਚਲੋ ਨਾਚ ਦੀਆਂ ਰਿਕਾਰਡਿੰਗਾਂ ਵੱਧ ਤੋਂ ਵੱਧ ਹੋਣ ਨਾ।
ਹੂੰ।
ਤੇ ਜਲੰਧਰ ਅਸੀਂ ਮਿੱਠਾਪੁਰ ਚੌਂਕ ਦੇ ਸਾਡੇ ਇੱਥੇ ਨਿੱਕੂ ਭਾਜੀ ਹੈ, ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ, ਤੇ ਅਸੀਂ ਉੱਥੇ ਪਹੁੰਚ ਗਏ।
ਹੂੰ।
ਅਸੀਂ ਕਿਹਾ ਵੀ ਚਲੋ ਰਿਕਾਰਡਿੰਗ ਕਰਾਂਗੇ, ਤੇ ਘਰੋਂ ਸਿਰਫ ਓਨਲੀ ਤੇਲ ਜਾਣ ਜੋਗਾ ਹੀ ਸੀਗਾ ਤੇ ਵਾਪਸ ਆਉਣ ਜੋਗਾ ਨਹੀਂ ਸੀਗਾ। ਤੇ ਜਦੋਂ ਅਸੀਂ ਪਹੁੰਚੇ ਤੇ ਉੱਥੇ ਬਿੱਲਾ ਬਖਸ਼ੀ ਜੀ ਨੂੰ ਆਉਣਾ ਸੀਗਾ, ਤੇ ਬਿੱਲਾ ਬਖਸ਼ੀ ਸ਼ੋਭਨਾ ਹੋਣੀ ਬਹੁਤ ਅੱਛੇ ਸਿੰਗਰ ਹੈ, ਤੇ ਉਹ ਪਹੁੰਚੇ ਹੀ ਨਾ।
ਹੂੰ। ਜੀ। ਹੂੰ।
ਤੇ ਉਹ ਕਹਿੰਦੇ ਅਸੀਂ ਰਿਕਾਰਡਿੰਗ ਫੇਰ ਕਰ ਲਾਂਗੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਅਸੀਂ ਆਪਣੀ ਜਿੱਦਾਂ ਰੋਟੀ ਲਗਾਏ ਵੀ ਚਲੋ ਛੋਲੇ ਲੈ ਕੇ ਦੁਕਾਨ ਤੋਂ ਖਾਵਾਂਗੇ ਨਾ,
ਹੂੰ। ਅੱਛਾ, ਰੋਟੀ ਘਰੋਂ ਹੀ ਲੈ ਕੇ ਗਏ ਸੀ?
ਰੋਟੀ ਘਰੋਂ ਲਗਾਈ ਚਾਰ।
ਕਈ ਵੇਲੇ ਅਸੀਂ ਸਬਜ਼ੀ ਉੱਥੋਂ ਲੈ ਕੇ ਖਾ ਲੈਂਦੇ ਹੁੰਦੇ ਸੀਗੇ ਅਤੇ ਅਸੀਂ ਰੋਟੀ ਫੁਲਕੇ ਲੈ ਜਾਣੇ ਘਰੋਂ, ਫਿਰ ਸਾਰਾ ਦਿਨ ਉੱਥੇ ਬੈਠਣਾ, ਮਿਹਨਤ ਕਰਨੀ।
ਹੂੰ। ਹੂੰ।
ਔਰ ਕੋਈ ਨਾ ਕੋਈ ਆਇਆ ਰਹਿੰਦਾ ਸੀ ਸਟੂਡੀਓ ਦੇ ਵਿੱਚ, ਬਾਹਰੋਂ ਆਉਂਦੇ ਸੀ ਯੂਕੇ ਤੋਂ ਮਿਊਜ਼ਿਕ ਡਾਇਰੈਕਟਰ ਵੀ, ਅਤੇ ਸਾਨੂੰ ਇਹ ਹੁੰਦਾ ਸੀ ਅਸੀਂ ਮਿਲੀਏ ਸਾਰਿਆਂ ਨੂੰ, ਹੈ ਨਾ, ਅਤੇ ਕੋਈ ਸਾਨੂੰ ਸੁਣੂਗਾ, ਸੁਣ ਕੇ ਸਾਨੂੰ ਰਿਕਾਰਡ ਕਰੂਗਾ।
ਹੂੰ। ਹੂੰ।
ਸੋ ਉਹ ਉਹਨਾਂ ਟਾਈਮਾਂ ਦੇ ਵਿੱਚ ਵੀ ਅਸੀਂ ਗਾਣੇ ਕੀਤੇ ਸੀ ਕਾਫੀ।
ਹੂੰ।
ਅਤੇ ਬਿੱਲਾ ਬਖਸ਼ੀ ਜੀ ਦੇ ਨਾਲ ਪਿੱਛੇ ਜਿਹੇ ਸਾਡਾ ਗੀਤ ਇੰਗਲੈਂਡ ਤੋਂ ਰਿਲੀਜ਼ ਹੋਇਆ ਦਿਓਰ ਭਾਬੀ ਵਾਲਾ, ਅਤੇ ਬਹੁਤ ਪਿਆਰ ਮਿਲ ਰਿਹਾ ਉਹਨਾਂ ਨੂੰ ਵੀ।
ਹੂੰ।
ਸੋ ਉਹ ਸਟਾ ਸਟਰਗਲ ਸੀ ਸਾਡਾ। ਅਸੀਂ ਆਉਂਦੇ ਸੀਗੇ ਪਰ ਵਾਪਸੀ 'ਤੇ ਸਾਡੇ ਤੋਂ ਤੇਲ ਦੇ ਪੈਸੇ ਨਹੀਂ ਸੀਗੇ। ਔਰ ਅਸੀਂ ਰਾਮਾ ਮੰਡੀ ਚੌਂਕ 'ਚ ਪਹੁੰਚੇ ਅਤੇ ਲੱਖਾ ਜੀ ਕਹਿੰਦੇ, ਪਰਮਾਤਮਾ ਨੂੰ ਕਹਿੰਦੇ ਕਿ ਅੱਜ ਤਾਂ ਕਿਤੇ ਸਾਨੂੰ ਹੈ ਨਾ ਰੋਡ ਦੇ ਉੱਤੋਂ ਸੌ ਰੁਪਈਆ ਲੱਭ ਜਾਵੇ ਤਾਂ ਅਸੀਂ ਤੇਲ ਪਵਾ ਲਈਏ, ਪਤਾ ਨਹੀਂ ਕਿੱਥੇ ਰੁਕ ਜਾਣਾ, ਹਜੇ ਫਗਵਾੜੇ ਤੱਕ ਪਹੁੰਚਦੇ ਹਾਂ।
ਹੂੰ।
ਤੇ ਉਹੀ ਗੱਲ ਹੋਈ, ਪਰਮਾਤਮਾ ਨੇ ਕਹਿੰਦੇ ਨਹੀਂ ਹੁੰਦੇ ਕਿ ਕਈ ਵੇਲੇ ਤੁਹਾਡੀ ਜ਼ੁਬਾਨ ਤੇ ਸਰਸਵਤੀ ਮਾਂ ਦਾ ਵਾਸ ਹੁੰਦਾ, ਤੇ ਰੋਡ ਦੇ ਉੱਤੇ ਨਾ ਇੱਦਾਂ ਸੌ ਦਾ ਨੋਟ ਰੁੜਿਆ ਜਾਂਦਾ ਸੀਗਾ ਤੇ ਗੱਡੀਆਂ ਦੀਆਂ ਹਵਾ ਦੇ ਨਾਲ ਉਹ ਅੱਗੇ ਅੱਗੇ ਜਾਂਦੇ।
ਹੂੰ।
ਲੱਖਾ <laughs> ਲੱਖਾ ਹੀ ਕਹਿੰਦੇ ਨਾਜ ਭੱਜ ਜਾ, ਚੱਕ ਲੈ ਫਟਾਫਟ ਜਾ ਕੇ ਦੇਖ ਲੈ ਰੱਬ ਨੇ ਦਿੱਤਾ ਸਾਨੂੰ।
ਉੜਿਆ ਫਿਰਦਾ ਸੀ, ਉੜਿਆ ਫਿਰਦਾ ਸੀ, ਉੜਿਆ ਫਿਰਦਾ ਸੀ।
ਹੂੰ।
ਸੋ ਉਹ ਬਹੁਤ ਸਾਡੀ ਅਹਿਮੀਅਤ ਰੱਖਦੀਆਂ ਉਹ ਚੀਜ਼ਾਂ ਸਾਡੀ ਲਾਈਫ ਦੇ ਵਿੱਚ, ਅਸੀਂ ਕਦੀ ਨਹੀਂ ਭੁੱਲ ਸਕਦੇ ਵੀ ਇੰਨੀ ਮਿਹਨਤ ਕਰਕੇ ਇੱਥੇ ਤੱਕ ਅਸੀਂ ਪਹੁੰਚੇ ਹਾਂ।
ਹੂੰ। ਜੀ।
ਸੋ ਸਾਰੇ ਅਸੀਂ ਸਾਰਿਆਂ ਨੂੰ ਇਹੀ ਕਵਾਂਗੇ ਕਿ ਬਹੁਤ ਮਿਹਨਤ ਹੁੰਦੀ ਆ, ਆਪਾਂ ਟੀ ਵੀ 'ਤੇ ਸੋਹਣੇ ਲੱਗਦੇ ਹਾਂ ਸਾਰੇ ਜਣੇ, ਪਰ ਉਹਦੇ ਪਿੱਛੇ ਮਿਹਨਤ ਹਰ ਇੱਕ ਦੀ ਬਹੁਤ ਹੁੰਦੀ।
ਹੂੰ।
ਇਹ ਨਹੀਂ ਕਹਿੰਦੇ ਕਿ ਅਸੀਂ ਕੀਤੀ ਆ ਮਿਹਨਤ, ਸਾਰੇ ਆਰਟਿਸਟ ਆਪਣੀ ਆਪਣੀ ਥਾਂ ਦੇ ਉੱਤੇ ਆਪਣੀ
ਹੂੰ।
ਬਿਲਕੁਲ ਮਿਹਨਤ ਕਰ ਰਹੇ ਸਾਰੇ।
ਆਪਣੀ ਮਿਹਨਤ ਆ ਸਾਰਿਆਂ ਦੀ, ਔਰ ਕੋਈ ਵੀ ਅਗਰ ਕਿਸੇ ਮੁਕਾਮ 'ਤੇ ਪਹੁੰਚਦਾ ਆ, ਉਹਦੇ ਪਿੱਛੇ ਪਹੁੰਚਣ ਦੇ ਉਹਦੀ ਮਿਹਨਤ ਹੁੰਦੀ ਆ, ਕੋਈ ਕਾਰਨ ਹੁੰਦਾ, ਈਜ਼ੀ ਨਹੀਂ ਕੋਈ ਵੀ ਪਹੁੰਚਦਾ ਹੈਗਾ।
ਹੂੰ। ਬਿਲਕੁਲ, ਜਿੱਥੇ ਮਿਹਨਤ ਦਾ ਹੱਥ ਹੁੰਦਾ, ਦੂਜੇ ਪਾਸੇ ਕਹਿ ਸਕਦੇ ਕਿ ਪਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ।
ਹਾਂ ਬਿਲਕੁਲ ਜੀ, ਬਿਲਕੁਲ।
ਜੀ ਨਹੀਂ ਤੇ ਜ਼ਿਆਦਾਤਰ ਆਪਾਂ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਜੀ ਕਿਸਮਤ ਵਾ, ਹਨਾ, ਕਿਸਮਤ ਵੀ ਹੁੰਦੀ ਆ, ਪੈਸਾ ਵੀ ਹੁੰਦਾ ਹੈ, ਤੁਹਾਡੀ ਮਿਹਨਤ ਵੀ ਹੁੰਦੀ ਆ।
ਹੂੰ। ਹੂੰ।
ਕਈ ਵਾਰ ਆਪਾਂ ਪੈਸਾ ਲਾ ਦਿੰਦੇ ਆ, ਚੀਜ਼ਾਂ ਫਲਾਪ ਹੋ ਜਾਂਦੀਆਂ ਕਿਉਂਕਿ ਮਿਹਨਤ ਨਹੀਂ ਹੁੰਦੀ।
ਹੂੰ।
ਜਦੋਂ ਸਾਰਾ ਕੁਝ ਕੰਬੀਨੇਸ਼ਨ ਹੋਵੇ ਨਾ, ਤਾਂ ਫਿਰ ਉਹਨੂੰ ਉਹ ਚੀਜ਼ ਨੂੰ ਫਲ ਲੱਗਦਾ ਹੀ ਲੱਗਦਾ।
ਹੂੰ। ਸੋ ਗੱਲਾਂ ਦਾ ਸਿਲਸਿਲਾ ਹੁਣ ਲਗਾਤਾਰ ਜਾਰੀ ਹੈ ਤੇ ਸ- ਮਤਲਬ ਕਿ ਸਮਾਂ ਹੋ ਚੁੱਕਿਆ ਹੈ ਇੱਕ ਪਿਆਰਾ ਜਿਹਾ ਗੀਤ ਤੁਹਾਡਾ ਸਾਡੀ ਆਡੀਅੰਸ ਦੇ ਵੀ ਰੂਬਰੂ ਕੀਤਾ ਜਾਵੇ।
ਲਓ ਜੀ, ਅਸੀਂ ਤੁਹਾਨੂੰ ਦਿਓਰ ਭਾਬੀ ਦਾ ਗੀਤ ਲੱਗੇ ਸੁਣਾਉਣ।
ਜੀ।
ਦਿਓਰ ਭਾਬੀ ਦਾ ਬਹੁਤ ਵੱਡਾ ਰਿਸ਼ਤਾ ਹੈ, ਵੱਡੀ ਭਾਬੀ ਮਾਂ ਵਰਗੀ ਤੇ ਛੋਟੀ ਧੀਆਂ ਵਰਗੀ ਹੈ।
ਹੂੰ। ਜੀ।
ਤੇ ਵੱਡੀ ਭਾਬੀ ਆਪਣੇ ਦਿਓਰ ਦਾ ਰਿਸ਼ਤਾ ਕਰਦੀ ਹੈ ਤੇ ਕੀ ਕਹਿੰਦੀ ਦੱਸ ਤੁਹਾਨੂੰ ਗਾਣੇ ਦਾ। ਹਾਂਜੀ ਹਾਂ।
ਹੋ ਦਿਓਰਾ ਜਦੋਂ ਦਾ ਗਿਆ ਦੁਬਈ ਵੇ ਤੇਰੀ ਅਕਲ ਖਾਨੇ ਹੋ ਗਈ, ਜਦੋਂ ਦਾ ਗਿਆ ਦੁਬਈ ਵੇ ਤੇਰੀ ਅਕਲ ਖਾਨੇ ਹੋ ਗਈ, ਗੱਲ ਬਾਪੂ ਦੇ ਕੰਨ ਪਈ ਵੇ ਹੋ ਗਈ ਚਰਚਾ ਭਾਰੀ ਵੇ, ਤੂੰ ਛੱਡਣ ਨੂੰ ਫਿਰਦਾ ਮੇਰੀ ਭੈਣ ਕੁਵਾਰੀ ਵੇ, ਦਿਓਰਾ ਤੂੰ ਛੱਡਣ ਨੂੰ ਫਿਰਦਾ ਮੇਰੀ ਭੈਣ ਕੁਵਾਰੀ ਵੇ।
ਆਹ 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 ਹੋ ਕਰਿਆ ਤੂੰ ਭਰਜਾਈਏ ਧੱਕਾ ਨੀ ਮੈਂ ਰਹਿ ਗਿਆ ਹੱਕਾ ਬੱਕਾ, ਕਰਿਆ ਤੂੰ ਭਾਬੀਏ ਧੱਕਾ ਨੀ ਮੈਂ ਰਹਿ ਗਿਆ ਹੱਕਾ ਬੱਕਾ, ਰੰਗ ਤੇਰੀ ਭੈਣ ਦਾ ਪੱਕਾ ਤੂੰ ਮੈਂ ਤੋਂ ਰੱਖਿਆ ਓਲਾ ਨੀ, ਓ ਜੱਟ ਵੀ ਆ ਕੇ ਲਿਆਊ ਨੀ ਭਾਬੀ ਨਵਾਂ ਪਟੋਲਾ ਨੀ, ਹਾਏ ਜੱਟ ਵੀ ਆ ਕੇ ਲਿਆਊ ਨੀ ਭਾਬੀ ਨਵਾਂ ਪਟੋਲਾ ਨੀ।
ਹੂੰ ਬਹੁਤਾ ਨਾ ਬੋਲ। ਹੂੰ ਹੋ ਕੱਤਣ ਟੁੰਬਣ ਘਰ ਦੇ ਕੰਮ ਨੂੰ ਭੈਣ ਸਿਆਣੀ ਮੇਰੀ ਵੇ, ਹਾਲੇ ਵੀ ਕੁਝ ਸੋਚ ਸਮਝ ਲੈ ਮਾਰੀ ਗਈ ਮਤ ਤੇਰੀ ਵੇ, ਹੋ ਮੁੜ ਕੇ ਵੇਲਾ ਹੱਥ ਨਹੀਂ ਆਉਣਾ ਤੈਨੂੰ ਫੇਰ ਪਊ ਪਛਤਾਉਣਾ, ਜਦੋਂ ਲੈ ਗਿਆ ਕੋਈ ਪਰੋਣਾ ਵੇ ਫੁੱਲਾਂ ਭਰੀ ਪਟਾਰੀ ਵੇ, ਤੂੰ ਛੱਡਣ ਨੂੰ ਫਿਰਦਾ ਦਿਓਰਾ ਭੈਣ ਕੁਵਾਰੀ ਵੇ, ਕਾਹਤੋਂ ਤੂੰ ਛੱਡਣ ਨੂੰ ਫਿਰਦਾ ਮੇਰੀ ਭੈਣ ਕੁਵਾਰੀ ਵੇ।
ਆਹ ਅੱਛਾ, ਹਾਏ ਹਾਏ, ਹੋ ਜੱਟ ਵਿਆਹ ਕੇ ਲਿਆਊ ਨੀ ਭਾਬੀ ਨਵਾਂ ਪਟੋਲਾ ਨੀ, ਜੱਟ ਵਿਆਹ ਕੇ ਲਿਆਊ ਨੀ ਭਾਬੀ ਨਵਾਂ ਪਟੋਲਾ ਨੀ।
ਦੇਖ ਲਾਂਗੇ ਕੋਈ ਗੱਲ ਨਹੀਂ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਹੈ। ਤੇ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਖੂਬਸੂਰਤ ਮਤਲਬ ਕਿ ਇੱਕ ਤੋਂ ਬਾਅਦ ਇੱਕ ਗੀਤ ਲੈ ਕੇ ਆਉਂਦੇ ਪਏ ਹੋ, ਲੋਕ ਵੀ ਕਾਫੀ ਪਸੰਦ ਕਰਦੇ ਪਏ ਨੇ। ਕਹਿੰਦੇ ਨੇ ਕਿ ਇਨਸਾਨ ਜਦੋਂ ਅੱਗੇ ਵੱਧਦਾ ਤੇ ਬਹੁਤ ਸਾਰੇ ਲੋਕ ਲੱਤਾਂ ਖਿੱਚਣ ਵਾਲੇ ਆ ਜਾਂਦੇ ਨੇ।
ਹਾਂ, ਇਹ ਗੱਲ ਤੁਸੀਂ ਬਹੁਤ ਵਧੀਆ ਕੀਤੀ ਹੈ। ਜੇ ਆਪਾਂ ਲੋਕਾਂ ਦੀ ਪਰਵਾਹ ਕਰੀਏ ਨਾ, ਫਿਰ ਅੱਗੇ ਨਹੀਂ ਵੱਧ ਸਕਦੇ।
ਫਿਰ ਅੱਗੇ ਨਹੀਂ ਵੱਧ ਸਕਦੇ, ਦੇਖੋ, ਕੋਈ ਨਾ ਕੋਈ ਇਨਸਾਨ ਜਦੋਂ ਕਿਤੇ ਪਹੁੰਚਦਾ ਆ, ਉਹ ਇਹ ਇਕੱਲਾ ਤੇ ਪਹੁੰਚ ਨਹੀਂ ਜਾਂਦਾ ਹਨਾ, ਤੇ ਕੋਈ ਨਾ ਕੋਈ ਰੀਜ਼ਨ ਹੁੰਦਾ, ਕੋਈ ਨਾ ਕੋਈ ਜ਼ਰੀਆ ਬਣਦਾ ਆ। ਤੇ ਆਪਾਂ ਇਹ ਇਹ ਚੇਨ ਹੁੰਦੀ ਆ, ਜਦੋਂ ਆਪਾਂ ਕਿਸੇ ਨੂੰ ਮਿਲਦੇ ਆ, ਅੱਗਿਓਂ ਆਪਾਂ ਨੂੰ ਕੋਈ, ਹੁਣ ਅਸੀਂ ਇੰਨੀ ਦੁਨੀਆ ਘੁੰਮਦੇ ਆ, ਸਾਨੂੰ ਹਰ ਬੰਦੇ ਦੇ ਥਰੂ ਕੋਈ ਨਾ ਕੋਈ ਬੰਦਾ ਮਿਲਦਾ ਆ, ਉਹ ਸਰਕਲ ਹੁੰਦਾ ਆ ਸਾਡਾ। ਪਰ ਇਹਦੇ ਨਾਲ ਇਹ ਨਹੀਂ ਹੁੰਦਾ ਵੀ ਅਸੀਂ ਉਹ ਬੰਦੇ ਨੂੰ ਭੁੱਲ ਗਏ ਆ ਜਾਂ ਕਿੱਦਾਂ ਵੀ ਆ। ਪਰ ਨਹੀਂ, ਬਹੁਤ ਸਾਰੇ ਲੋਕ ਆ ਸਾਡੀ ਪਿੱਠ ਪਿੱਛੇ ਗੱਲਾਂ ਵੀ ਕਰਦੇ ਆ, ਪਰ ਸਾਨੂੰ ਉਹਦੀ ਪਰਵਾਹ ਨਹੀਂ ਆ, ਕਿਉਂਕਿ ਅਸੀਂ ਪਰਮਾਤਮਾ ਦਾ ਨਾਮ ਲੈ ਕੇ ਚੱਲਦੇ ਆ। ਅਸੀਂ ਕਦੀ ਕਿਸੇ ਦੀ ਬੁਰਾਈ ਕਰਦੇ ਨਹੀਂ ਹੈਗੇ, ਨਾ ਹੀ ਕਿਸੇ ਦਾ ਮਾੜਾ ਤੱਕਦੇ ਆ। ਸਾਨੂੰ ਇਹ ਹੁੰਦਾ ਸੀ ਆਪਣੇ ਕੰਮ ਦੇ ਪ੍ਰਤੀ ਇਮਾਨਦਾਰ ਰਹੀਏ। ਔਰ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਬਾਕੀ ਆਰਟਿਸਟ, ਚਾਹੇ ਉਹ ਸੋਲੋ ਆਰਟਿਸਟ ਹੁੰਦੇ ਆ, ਚਾਹੇ ਉਹ ਜੋੜੀਆਂ ਦੇ ਵਿੱਚੋਂ ਸਾਡੀਆਂ ਜੋੜੀਆਂ ਆ, ਜਦੋਂ ਉਹਨਾਂ ਦਾ ਕੋਈ ਗਾਣਾ ਹਿੱਟ ਹੁੰਦਾ ਜਾਂ ਉਹਨਾਂ ਦਾ ਨਾਮ ਉੱਪਰ ਜਾਂਦਾ ਆ, ਸਾਨੂੰ ਬੜੀ ਖੁਸ਼ੀ ਹੁੰਦੀ ਆ। ਪਰ ਪਤਾ ਨਹੀਂ ਕਿਉਂ ਸਾਡੀ ਸਾਡੇ ਮੂੰਹ ਤੇ ਕਿਉਂ ਨਹੀਂ ਲੋਕ ਗੱਲਾਂ ਕਰਦੇ।
ਅਸੀਂ ਨਾ ਜੀ ਯੂਰਪ ਗਏ, ਅਸੀਂ ਸਾਨੂੰ ਵਧੀਆ ਲੋਕਾਂ ਨੇ ਮਾਣ ਸਨਮਾਨ ਕੀਤਾ ਹੈ। ਕੋਈ ਜਿੱਦਾਂ ਸਾਡੇ ਪੰਜਾਬ ਦੇ ਕਲਾਕਾਰ ਉੱਥੇ ਚਲੇ ਗਏ ਵੀ ਅਸੀਂ ਫ੍ਰੀ ਗਾਵਾਂਗੇ, ਕਿਉਂ ਯਾਰ ਫ੍ਰੀ ਗਾਉਂਦੇ ਹੋ? ਦੂਜਿਆਂ ਦੀ ਕਿਉਂ ਤੁਸੀਂ ਬੇੜੀਆਂ 'ਚ ਵੱਟੇ ਪਾਉਂਦੇ ਹੋ ਨਾ? ਇਹ ਸਾਡੇ ਕਲਾਕਾਰਾਂ ਜਿਹੜੇ, ਯਕੀਨ ਮੰਨਿਓ, ਦਿਲ ਦੇ ਸਾਫ਼ ਨਹੀਂ ਹੈਗੇ। ਸਾਡੇ ਵਿੱਚੋਂ ਕੁਝ ਆਰਟਿਸਟ ਆ ਜਿਹੜੇ ਕਿਸੇ ਦੀ ਸਪੋਰਟ ਕਰਦੇ ਆ, ਐਵੇਂ ਝੂਠੀਆਂ ਸ਼ੋਹਰਤਾਂ ਨਾ ਮੈਂ ਇਹ ਪਸੰਦ ਨਹੀਂ ਕਰਦਾ। ਅਸੀਂ ਜਿੱਦਾਂ ਦੇ ਹੈਗੇ ਆ ਤੁਹਾਡੇ ਸਾਹਮਣੇ ਹੀ ਆ।
ਸਾਡੀ ਸ਼ੁਰੂ ਤੋਂ ਆਦਤ ਸੀ, ਅਸੀਂ ਆਪਣੇ ਕੰਮ ਦੇ ਵਿੱਚ ਬਸ ਮਤਲਬ ਕਿ ਅਸੀਂ ਬਾਹਲਾ ਆਰਟਿਸਟਾਂ ਦੇ ਵਿੱਚ ਜਾ ਕੇ ਨਹੀਂ, ਖਾਸ ਕਰਕੇ ਜਿਹੜੇ ਉੱਚੇ ਹੋ ਜਾਂਦੇ, ਜਿਨ੍ਹਾਂ ਦੇ ਨਾਮ ਬਣ ਜਾਂਦੇ ਆ, ਸਾਨੂੰ ਇਹ ਹੁੰਦਾ ਅਸੀਂ ਨੀਵੇਂ ਹੋ ਕੇ ਰਹੀਏ, ਮਤਲਬ ਕਿ ਅਸੀਂ ਪਿੱਛੇ ਹਟ ਜਾਂਦੇ, ਭਾਵੇਂ ਸਾਡੇ ਨਾਲ ਉਹਨਾਂ ਦਾ ਕਿੰਨਾ ਵੀ ਪਿਆਰ ਹੋਵੇ। ਜਦੋਂ ਅਸੀਂ ਕਿਤੇ ਨਹੀਂ ਗਏ ਸੀਗੇ, ਸਾਡਾ ਪਾਸਪੋਰਟ ਬਿਲਕੁਲ ਫਰੈਸ਼ ਸੀਗਾ, ਸਾਨੂੰ ਸਾਰਿਆਂ ਨੇ ਸੁਣਨਾ, ਬਹੁਤ ਆਰਟਿਸਟ ਜਿਹੜੇ ਫੇਮਸ ਹਨਾ, ਤੇ ਉਹਨਾਂ ਨੇ ਸਾਨੂੰ ਸੁਣ ਕੇ ਕਹਿਣਾ ਤੁਸੀਂ ਬੜਾ ਸੋਹਣਾ ਗਾਉਂਦੇ ਯਾਰ, ਤੁਸੀਂ ਬੜੇ ਸੋਹਣੇ ਲੱਗਦੇ ਸਟੇਜ ਤੇ, ਇਹ ਵੋ ਹਨਾ ਸਾਰਾ ਕੁਝ। ਤੇ ਜਦੋਂ ਅਸੀਂ ਉਹਨਾਂ ਨੂੰ ਕਹਿਣਾ ਭਾਜੀ ਦੇਖੋ ਫਿਰ ਕਿਤੇ ਬਣਾਓ ਸਾਡਾ ਵੀ ਹਨਾ, ਤੇ ਉਹਨਾਂ ਨੇ ਕਹਿਣਾ ਹਾਂ ਮੈਂ ਕੀਤੀ ਸੀ ਗੱਲ ਉਹ ਫਲਾਣੇ ਪ੍ਰਮੋਟਰ ਨਾਲ, ਪਰ ਉਹ ਕਹਿੰਦੇ ਤੁਹਾਡਾ ਵੀ ਤੁਹਾਡਾ ਪਾਸਪੋਰਟ ਜਿਹੜਾ ਆ ਉਹ ਫਰੈਸ਼ ਫਰੈਸ਼ ਆ ਨਾ, ਤਾਂ ਕਰਕੇ।
ਐਵੇਂ ਗੋਲੀਆਂ ਦੇਈ ਜਾਣੀ ਗੋਲੀਆਂ
ਤੇ ਫਿਰ ਹੁਣ
ਨਾ ਜੀ ਇੱਕ ਗੱਲ ਸੁਣੋ, ਸਾਡਾ ਪਾਸਪੋਰਟ ਤਾਂ ਫਰੈਸ਼ ਹੈ ਵੀ ਮਾਮੇ, ਉਹ ਫਰੈਸ਼ ਪਾਸਪੋਰਟ ਦੇ ਤਾਂ ਵੀਜ਼ੇ ਲੱਗਣੇ ਆ ਹੈ। ਕੋਈ ਬੰਦਾ ਜੰਮਦਾ ਹੀ ਥੋੜ੍ਹਾ ਜੱਜ ਬਣ ਜਾਂਦਾ, ਹੌਲੀ ਹੌਲੀ ਪੜਦਾ, ਹੌਲੀ ਹੌਲੀ ਗਾਂਹ ਵੱਧਦਾ।
ਜੇ ਜੇ ਹੁਣ ਸਾਡਾ ਸਾਡੀ ਬਾਂਹ ਸਾਡੇ ਸੋਨੂ ਪੰਡਵਾਲ ਸਾਡੇ ਭਾਜੀ ਆ ਜਲੰਧਰ ਤੋਂ, ਬਹੁਤ ਅੱਛੇ ਆਰਟਿਸਟ ਆ, ਪਹਿਲਾਂ ਢੋਲ ਢੋਲਕ ਪਲੇਅਰ ਢੋਲ ਪਲੇਅਰ ਮਤਲਬ ਕਿ ਆਲਰਾਊਂਡਰ ਨੇ ਉਹ, ਹੁਣ ਉਹ ਬਹੁਤ ਅੱਛਾ ਸਿੰਗਿੰਗ ਦੇ ਵਿੱਚ ਅੱਗੇ ਜਾ ਰਹੇ ਆ। ਔਰ ਉਹਨਾਂ ਨੇ ਜੇ ਸਾਡੀ ਬਾਂਹ ਨਾ ਫੜੀ ਹੁੰਦੀ ਤੇ ਅਸੀਂ ਚਲੋ ਕੁਛ ਨਾ ਕੁਛ ਤਾਂ ਕਰਦੇ ਹੁੰਦੇ, ਪਰ ਅੱਜ ਜੇ ਅਸੀਂ ਦੁਨੀਆ ਘੁੰਮਦੇ ਆ, ਉਹਨਾਂ ਨੇ ਸਾਨੂੰ ਇੰਦਰਜੀਤ ਔਲਖ ਜੀ ਮਿਲਾਏ ਆ, ਸਾਬੀ ਔਲਖ ਮਿਲਾਏ ਆ, ਅਸੀਂ ਉਹਨਾਂ ਨੂੰ ਭੁੱਲ ਤਾਂ ਨਹੀਂ ਗਏ।
ਔਰ ਸਾਡੇ ਭਾਜੀ ਹੁਣੀ ਇੰਨੇ ਨਾਈਸ ਆ ਵੀ ਅਸੀਂ ਉੱਥੇ ਰਹਿ ਕੇ, ਕੈਨੇਡਾ ਰਹਿ ਕੇ ਅਸੀਂ ਇੰਨੇ ਉਹ ਉਹ ਸਾਨੂੰ ਹਮੇਸ਼ਾ ਕਹਿੰਦੇ ਹੁੰਦੇ, ਜਾਓ ਕੰਧਾਂ 'ਚ ਵੱਜੋ, ਤੁਹਾਨੂੰ ਕੁਛ ਨਾ ਕੁਛ ਜ਼ਰੂਰ
ਹੂੰ
ਤੇ ਸਾਡਾ ਸੱਚ ਗੀਤ ਵੀ ਸੀਗਾ ਇੱਕ ਆਇਆ ਜੀ ਕੰਧਾਂ ਵਿੱਚ ਵੱਜਣ ਦਾ, ਨਾਜ਼ ਜੀ ਨੇ ਬੋਲ ਕੇ ਨਾ ਜੀ ਉਹ ਸੁਣਾ ਦੇ ਜਰਾ ਆਪਾਂ।
ਮਿਲੂਗਾ, ਸਿੱਖਣ ਨੂੰ ਮਿਲੂਗਾ, ਹਨਾ। ਤੇ ਉਹਨਾਂ ਦੀ ਉਹਨਾਂ ਦੀ ਹਮੇਸ਼ਾ ਉਹਨਾਂ ਦੀ ਹਮੇਸ਼ਾ ਇਹ ਆਵਾਜ਼ ਰਹਿੰਦੀ ਆ, ਤੁਸੀਂ ਜਾਓ, ਕਰੋ, ਘੁੰਮੋ ਫਿਰੋ, ਆਪਣਾ ਆਪ ਜਾ ਕੇ ਆਪਣੇ ਸਟਰਗਲ ਕਰੋ।
ਹੂੰ
ਔਰ ਅਸੀਂ ਆਪਣੀ ਮਿਹਨਤ ਦੇ ਨਾਲ ਇੱਥੇ ਤੱਕ ਆਏ ਹਾਂ। ਜਦੋਂ ਅਸੀਂ ਕੁਛ ਅਚੀਵ ਕਰਦੇ ਹਾਂ ਜਾਂ ਉੱਧਰੋਂ ਸ਼ੋਅ ਲਾ ਕੇ ਇੱਧਰ ਆ ਕੇ ਕੁਛ ਨਾ ਕੁਛ ਬਣਾਉਂਦੇ ਹਾਂ, ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਇੰਨਾ ਖੁਸ਼ ਹੁੰਦੇ ਆ ਵੀ ਤੁਸੀਂ ਸਾਡੀਆਂ ਅੱਖਾਂ ਸਾਹਮਣੇ ਗਰੋਥ ਕੀਤੀ ਆ।
ਹੂੰ
ਪਰ ਪਤਾ ਨਹੀਂ ਕਿਉਂ ਇੱਦਾਂ ਲੋਕ ਸੋਚਦੇ ਆ ਵੀ ਜੇ ਸਾਡੇ ਥਰੂ ਕੋਈ ਕਿਸੇ ਨੂੰ ਮਿਲਦਾ ਆ, ਹਨਾ, ਤਾਂ ਵੀ ਉਹ ਸਾਡੇ ਥ- ਸਾਡੇ 'ਚ ਹੀ ਅ, ਮਤਲਬ ਕਿ ਸਾਡੇ ਘੇਰੇ 'ਚ ਹੀ ਰਹਿ- ਰ- ਰਵੇ, ਹਨਾ, ਰਹਿਣ।
ਹੂੰ ਹੂੰ
ਤੇ ਜਿੰਨਾ ਚਿਰ ਅਸੀਂ ਜੀ ਹਜ਼ੂਰੀ ਕਰਦੇ ਹਾਂ, ਅਸੀਂ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ, ਪਰ ਇੱਕ ਲਿਮਟ ਤੱਕ ਹੁੰਦੀ ਆ। ਜਦੋਂ ਤੁਸੀਂ ਬੰਦੇ ਨੂੰ ਨੀਵਾਂ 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 ਦਿਖਾਈ ਜਾਓ ਨਾ, ਉਹ ਗੱਲਾਂ ਨਹੀਂ ਹੁੰਦੀਆਂ। ਰਿਸਪੈਕਟ ਦਾ ਮਤਲਬ ਡਰਨਾ, ਜੇ ਇੱਕ ਬੰਦਾ ਸੋਚ ਲੈਂਦਾ ਵੀ ਸ਼ਾਇਦ ਮੇਰੇ ਤੋਂ ਡਰਦੇ ਆ, ਹਨਾ, ਉਹ ਰਿਸਪੈਕਟ ਹੁੰਦੀ ਆ, ਪਰ ਉਹਦਾ ਲੈਵਲ ਇੱਕ ਹੱਦ ਤੱਕ ਹੁੰਦਾ।
ਹੂੰ
ਜਦੋਂ ਤੁਸੀਂ ਪਿੱਠ ਪਿੱਛੇ ਗੱਲਾਂ ਕਰਨ ਲੱਗ ਜਾਂਦੇ ਆ, ਪਤਾ ਤਾਂ ਲੱਗ ਹੀ ਜਾਂਦੀਆਂ ਘੁੰਮ ਘੁੰਮ ਕੇ।
ਹੂੰ
ਕਹਿੰਦੇ ਨਹੀਂ ਹਵਾ ਦੇ ਵਿੱਚ ਹੀ ਘੁੰਮਦਾ ਸਾਰਾ ਕੁਛ, ਉਹ ਆਪ ਹੀ ਕਹਿੰਦੇ ਹੁੰਦੇ ਵੀ ਹਵਾ 'ਚ ਜੋ ਬੋਲਦੇ ਆ ਆਪਾਂ, ਹਵਾ 'ਚ ਹੀ ਘੁੰਮਦਾ, ਉਹ ਸਾਡੇ ਤੱਕ ਆ ਜਾਣਾ ਹੁੰਦਾ ਆ। ਪਰ ਅਸੀਂ ਚਲੋ ਬਹੁਤ ਬਹੁਤ thank thank you ਕਰਦੇ ਆ। ਕਹਿੰਦੇ ਪਿੱਠ ਪਿੱਛੇ ਗੱਲਾਂ ਕਰਨ ਵਾਲੇ ਜਦੋਂ ਜੰਮ ਪੈਣ, ਜਦੋਂ ਜਦੋਂ ਪਿੱਠ ਪਿੱਛੇ ਗੱਲਾਂ ਕਰਨ ਵਾਲੇ ਹੋ ਜਾਣ ਤਾਂ ਸਮਝ ਲਓ ਤੁਹਾਡੀ ਤਰੱਕੀ
ਰੱਬ ਭਲਾ ਕਰੇ ਉਹਨਾਂ ਦਾ ਵੀ।
ਤਰੱਕੀ ਹੋ ਰਹੀ ਹੈ।
ਹੋ ਰਹੀ ਆ।
ਕਹਿੰਦੇ ਨੇ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ ਨਾਲ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ ਨਾਲ। ਜਿਸ ਕੌਮ ਦੇ ਮਰਦ ਦਲੇਰ ਹੁੰਦੇ, ਵੱਟੇ ਉਸ ਹੀ ਬੇਰੀ ਨੂੰ ਵੱਜਦੇ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ।
ਕਿਉਂਕਿ
ਜਦੋਂ ਵੱਟੇ ਵੱਜਣੇ ਸ਼ੁਰੂ ਹੋ ਗਏ, ਸਮਝ ਲਓ ਤੁਸੀਂ ਫਲ ਗਏ।
ਕਹਿੰਦੇ ਜਦੋਂ ਤੁਹਾਡੇ ਪ੍ਰਤੀ ਕੋਈ ਅ, ਗਲਤ ਸੋਚ ਰੱਖੇ ਜਾਂ ਉਹ ਤੁਹਾਡੇ ਤੁਹਾਡੇ ਬਾਰੇ ਪਿੱਠ ਪਿੱਛੇ ਗਲਤ ਗੱਲਾਂ ਬੋਲੇ, ਉਹ ਉਹ ਤੁ- ਤੁਹਾਡੇ ਤਾਂ ਆਪਣਾ ਆਪ ਤੁਹਾਡਾ ਨਹੀਂ ਦੱਸ ਰਿਹਾ ਹੁੰਦਾ, ਉਹ ਆਪਣਾ ਦੱਸ ਰਿਹਾ ਹੁੰਦਾ, ਜੋ ਉਹਦੇ ਅੰਦਰ ਹੁੰਦਾ ਆ, ਹਨਾ, ਉਹ ਦੱਸ ਰਿਹਾ ਹੁੰਦਾ।
ਹੂੰ
ਸੋ ਕੋਈ ਗੱਲ ਨਹੀਂ, ਅਸੀਂ ਤਾਂ ਬਸ ਦਾਤਿਆਂ ਦੇ ਲੜ ਲੱਗੇ ਆ, ਉਹਨਾਂ ਦਾ ਨਾਮ ਲੈਂਦੇ ਹਾਂ, ਅਸੀਂ ਹਰ ਥਾਂ ਤੇ ਜਾਂਦੇ ਹਾਂ, ਅਸੀਂ ਕਦੀ ਕਿਸੇ ਨੂੰ ਨਹੀਂ ਭੁੱਲਦੇ।
ਹੂੰ
ਟਾਈਮ ਉੱਦਾਂ ਦਾ ਹੁੰਦਾ ਕਿ ਸ਼ਾਇਦ ਉਹਨਾਂ ਨੂੰ ਲੱਗਦਾ ਹੋਊਗਾ ਸਾਨੂੰ ਭੁੱਲ ਗਿਆ, ਪਰ ਨਹੀਂ।
ਹੂੰ
ਜੇ ਅਸੀਂ ਸੜਕ ਤੇ ਉੜਿਆ ਜਾਂਦਾ ਸੌ ਦਾ ਨੋਟ ਯਾਦ ਰੱਖ ਸਕਦੇ ਹਾਂ, ਤੇ ਜਿਨ੍ਹਾਂ ਬੰਦਿਆਂ ਨੇ ਸਾਨੂੰ ਉਹ ਪੌਡੇ ਦਿੱਤੇ, ਅਸੀਂ ਉਹਨਾਂ ਨੂੰ ਕਦੀ ਨਹੀਂ ਭੁੱਲਦੇ।
ਹੂੰ ਸੋ ਸਰ, ਤੁਹਾਡੀ ਜੋੜੀ ਨੂੰ ਇੰਨੇ ਸਾਲ ਹੋ ਚੁੱਕੇ ਨੇ ਤੇ ਅੱਜ ਕੱਲ੍ਹ ਜੋੜੀਆਂ ਲਗਾਤਾਰ ਟੁੱਟਦੀਆਂ ਪਈਆਂ ਨੇ, ਕਿਤੇ ਤੁਹਾਨੂੰ ਤਾਂ ਨਹੀਂ ਇਨਸਿਕਿਉਰਿਟੀ ਫੀਲ ਹੁੰਦੀ ਸਾਡੀ ਵੀ ਕਿਤੇ ਜੋੜੀ ਨਾ ਟੁੱਟ ਜਾਵੇ, ਸਾਡਾ ਵੀ ਜਿਹੜਾ ਨਾਮ ਬਣਿਆ ਹੈ ਕਿਤੇ ਨਾ ਕਿਤੇ ਉਹ ਨਾ ਖਰਾਬ ਹੋ ਜੇ?
ਚਲੋ ਜੀ, ਇਹ ਤਾਂ ਬਸ ਵਾਹਿਗੁਰੂ ਦੇ ਹੱਥ ਆ। ਕਹਿੰਦੇ ਤੂੰ ਇਨਸਾਨ ਆਪਣਾ ਕਰਮ ਕਰਦੇ ਰਹਿ ਤੇ ਮੈਂ ਦੇਖਦਾ ਤੈਨੂੰ ਕੀ ਦੇਣਾ ਕੀ ਨਹੀਂ ਦੇਣਾ।
ਹੂੰ
ਤੇ ਜਿਹੜੀਆਂ ਜੋੜੀਆਂ ਟੁੱਟ ਰਹੀਆਂ, ਉਹ ਕੀ ਕਾਰਨ ਹੈ ਕਿ ਜਿਹੜੇ ਸਾਡੇ ਕਲਾਕਾਰ ਹਨ, ਉਹ ਕਹਿੰਦੇ ਕਿ ਅਸੀਂ ਆਪਣਾ ਹੀ ਢਿੱਡ ਭਰ ਲਈਏ ਤੇ ਬਾਕੀ ਜਿਹੜੀ ਤੁਹਾਡੇ ਨਾਲ ਦੀ ਸਿੰਗਰ ਉਹ ਤੇ ਭੁੱਖੇ ਮਰ ਜਾਣ।
ਹੂੰ ਹੂੰ
ਪਤਾ ਕੀ, ਅੰਡਰਸਟੈਂਡਿੰਗ ਦੇ ਨਾਲ ਜਦੋਂ ਤੁਸੀਂ ਚੱਲਦੇ ਆ, ਇੱਕ ਦੂਸਰੇ ਦੇ ਦੁੱਖ ਸੁੱਖ 'ਚ ਖੜ੍ਹਦੇ ਆ, ਤੇ ਇਹ ਨਹੀਂ ਹੁੰਦਾ ਵੀ ਇੱਕ ਬੰਦਾ ਆ, ਚਲੋ ਮਿਹਨਤ ਦੋਨਾਂ ਦੀ ਹੁੰਦੀ ਆ, ਤਾਂ ਜਾ ਕੇ ਕਿਸੇ ਮੁਕਾਮ ਦੇ ਉੱਤੇ ਅਸੀਂ ਲੱਖ, ਡੇਢ ਲੱਖ, ਹਨਾ, ਤੇ ਦੋ ਲੱਖ, ਢਾਈ ਲੱਖ ਲੈਣ ਦੇ ਕਾਬਿਲ ਹੁੰਦੇ ਆ।
ਹੂੰ
ਕਿਤੇ ਨਾ ਕਿਤੇ ਆਪਾਂ ਪੱਚੀ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੋਂ ਸ਼ੁਰੂ ਕੀਤਾ ਹੁੰਦਾ। ਜਦੋਂ ਆਪਾਂ ਉਨੀ ਪੇਮੈਂਟ ਲੈਂਦੇ ਹੁੰਦੇ ਆ ਤਾਂ ਉਸ ਹਿਸਾਬ ਨਾਲ ਤੁਸੀਂ ਆਪਣੇ ਕੋ ਸਿੰਗਰ ਨੂੰ ਪੇਮੈਂ ਪੇਮੈਂਟ ਦਿੰਦੇ ਆ।
ਜੀ। ਜੀ।
ਬਟ ਜੇ ਹੁਣ ਤੁਸੀਂ ਕਹੋ ਵੀ ਤੁਸੀਂ ਡੇਢ ਲੱਖ ਦੇ ਵਿੱਚ ਸ਼ੋਅ ਬੁੱਕ ਕਰੋ ਤੇ ਕੋ ਸਿੰਗਰ ਨੂੰ ਤੁਸੀਂ ਪੰਦਰਾਂ ਹਜ਼ਾਰ ਤੱਕ ਹੀ ਸੀਮਤ ਰੱਖੋ, ਇੱਦਾਂ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਵੀ ਮਿਹਨਤ ਹੁੰਦੀ ਆ।
ਹੂੰ।
ਜਦੋਂ ਜੋੜੀ ਦੋਨੋਂ ਜਣੇ ਖੜੇ ਹੁੰਦੇ ਸਟੇਜ ਤੇ, ਸਰੋਤੇ ਉਦੋਂ ਹੀ ਤੁਹਾਨੂੰ ਲਾਈਕ ਕਰਦੇ ਆ। ਜੇ ਲਾਈਕ ਕਰਦੇ ਆ, it means ਕਿ ਤੁਹਾਡਾ ਦੋਨਾਂ ਦਾ ਆ, ਹਨਾ, ਤੇ ਕੰਟਰੀਬਿਊਸ਼ਨ ਆ ਦੋਨਾਂ ਦੀ।
ਹੂੰ। ਜੀ।
ਸੋ ਕਿਉਂਕਿ ਲੇਡੀਜ਼ ਦੀਆਂ ਬਹੁਤ ਸਾਰੀਆਂ ਲੋੜਾਂ ਹੁੰਦੀਆਂ ਆ, ਫੈਮਿਲੀ ਲੋੜਾਂ ਵੀ ਹੁੰਦੀਆਂ, ਉਸ ਤੋਂ ਇਲਾਵਾ ਪਰਸਨਲੀ ਪ੍ਰੋਫੈਸ਼ਨਲੀ ਕੀ ਦੇਖੋ ਕਿੰਨੇ ਸੂਟ ਮਹਿੰਗੇ ਆ, ਮੇਕਅਪ ਕਿੰਨਾ ਆ। ਹੁਣ ਜੇ ਉਹਦੀ ਜਾ ਕੇ ਨਾਰਮਲੀ ਲੇਡੀਜ਼ ਕੋਈ ਖੜ੍ਹ ਜਾਵੇ ਤਾਂ ਮੇਰੇ ਹਿਸਾਬ ਨਾਲ ਤਾਂ ਗੁੱਡ ਨਹੀਂ ਹੈਗਾ।
ਹੂੰ। ਹੂੰ।
ਪਰਸਨੈਲਿਟੀ ਬਹੁਤ ਕਾਊਂਟ ਕਰਦੀ ਆ। ਸੋ ਇਹ ਚੀਜ਼ਾਂ ਵੀ ਮੇਲ ਸਿੰਗਰਸ ਨੂੰ ਦੇਖਣੀਆਂ ਚਾਹੀਦੀਆਂ, ਸਮਝਣੀਆਂ ਚਾਹੀਦੀਆਂ ਆ।
ਹੂੰ।
ਨਾਜ਼ ਜੀ ਨੂੰ ਬਿਲ- ਬੇਸ਼ੱਕ ਤੁਸੀਂ ਪੁੱਛ ਲਓ ਕਿ ਇਹਨਾਂ ਨੇ ਮੇਰੇ ਪਰਿਵਾਰ ਲਈ ਬਹੁਤ ਕੁਝ ਕੀਤਾ ਤੇ ਇਹਨਾਂ ਦੇ ਪਰਿਵਾਰ ਦੇ ਲਈ ਉਹ ਕਰਨ ਵਾਲਾ ਤਾਂ ਵਾਹਿਗੁਰੂ ਹੈ, ਪਰ ਕੀਤਾ ਰਲ ਮਿਲ ਕੇ, ਬਾਕੀ ਤੁਹਾਨੂੰ ਨਾਜ਼ ਜੀ ਆਪੇ ਦੱਸ ਦੇਣਗੇ।
ਹੂੰ। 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 ਹੂੰ।
ਬਾਕੀ ਮੈਂ ਤਾਂ ਇਹੀ ਕਹੂੰਗੀ ਜੀ, ਜਦੋਂ ਤੁਸੀਂ ਮਿਹਨਤ ਕਰਦੇ ਹੋ ਉਸ ਵੇਲੇ ਕੋਈ ਰੌਲਾ ਰੱਪਾ ਨਹੀਂ ਪੈਂਦਾ, ਉਸ ਵੇਲੇ ਥੋੜ੍ਹਿਆਂ 'ਚ ਵੀ ਗੁਜ਼ਾਰਾ ਹੋ ਜਾਂਦਾ, ਪਰ ਜਦੋਂ ਜ਼ਿਆਦਾ ਮਿਲਣ ਲੱਗ ਜਾਣ ਤਾਂ ਫਿਰ ਸੋਚ ਨੂੰ ਵੀ ਆਪਣੀ ਵਧਾਓ ਥੋੜ੍ਹਾ ਜਿਹਾ, ਕਿਉਂਕਿ ਲੋੜ ਸਾਰਿਆਂ ਨੂੰ ਹੁੰਦੀ ਆ ਜੇ, ਹੈ ਨਾ, ਤੇ ਖਰਚੇ ਵੀ ਵੱਧ ਜਾਂਦੇ ਆ, ਸਾਰਾ ਕੁਛ ਵੱਧਦਾ ਆ, ਹੈ ਨਾ।
ਹੂੰ। ਹੂੰ। ਬਿਲਕੁਲ। ਹੂੰ।
ਤੇ ਇਸ ਕਰਕੇ ਤੁਸੀਂ ਰਲ ਮਿਲ ਕੇ ਹੀ ਚੱਲਣਾ ਚਾਹੀਦਾ। ਅਸੀਂ ਅੱਜ ਤੱਕ ਕਦੀ ਵੀ ਪੈਸਿਆਂ ਦੀ ਟੱਚਵੁੱਡ ਵੰਡੀ ਨਹੀਂ ਪਾਈ, ਕਦੀ ਵੀ ਅਸੀਂ ਅੱਧੋ ਅੱਧ ਨਹੀਂ ਕੀਤਾ।
ਹੂੰ।
ਜਦੋਂ ਮੈਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਪਰਸਨਲੀ, ਉਹ ਇਹ ਇਹ ਮਤਲਬ ਕਿ ਮੈਂ ਪੁੱਛਦੀ ਹਾਂ, ਮੈਂ ਖਰਚ ਲੈਂਦੀ। ਜਦੋਂ ਇਹਨਾਂ ਨੂੰ ਲੋੜ ਹੁੰਦੀ ਇਹ ਪੁੱਛਦੇ ਆ, ਖਰਚ ਲੈਂਦੇ ਆ।
ਹੂੰ।
ਤੇ ਜਿਹੜਾ ਪ੍ਰੋਫੈਸ਼ਨਲੀ ਸਾਡਾ ਖਰਚਾ ਹੁੰਦਾ ਉਹ ਤਾਂ ਹੁੰਦਾ ਹੀ ਆ, ਉਹ ਤਾਂ ਕੱਪੜੇ, ਜਾਣਾ ਆਉਣਾ, ਮਿਲਣਾ, ਹੁਣ ਐਡਾ ਸਰਕਲ ਆ ਸਾਡਾ, ਅਸੀਂ ਸਾਰਿਆਂ ਦੀ ਆਓ ਭਗਤ ਕਰਦੇ ਹਾਂ, ਹੈ ਨਾ।
ਹੂੰ।
ਜਦੋਂ ਅਸੀਂ ਪਹਿਲੀ ਵਾਰੀ ਗਏ ਸੀ, ਸਾਨੂੰ ਸੁਣਨ ਨੂੰ ਮਿਲਿਆ ਵੀ ਜੇ ਕਲਾਕਾਰ ਇੱਥੇ ਆ ਕੇ ਗੱਲਾਂ ਮਾਰ ਜਾਂਦੇ ਆ, ਹੈ ਨਾ।
ਇਹ ਕੈਨੇਡਾ ਦੀ ਗੱਲ ਹੈ ਜੀ।
ਹੂੰ।
ਇੱਕ ਨਾ ਬਜ਼ੁਰਗ ਆਏ ਮੇਰੇ ਕੋਲ ਟਰੱਕ 'ਚ ਉਤਰ ਕੇ, ਕਹਿੰਦਾ ਪੁੱਤ ਤੁਸੀਂ ਬਹੁਤ ਸੋਹਣਾ ਗਾਇਆ। ਮੈਂ ਕਿਹਾ ਅੱਛਾ, thank you ਪਾਪਾ ਜੀ।
ਹੂੰ।
ਕਹਿੰਦੇ ਇੱਕ ਦੱਸੀ ਤੁਹਾਨੂੰ ਪੁੱਤ, ਤੁਹਾਡੇ ਕਲਾਕਾਰ ਆਉਂਦੇ ਇੰਡੀਆ ਤੋਂ, ਬੜੀਆਂ ਬੜੀਆਂ ਗੱਲਾਂ ਮਾਰ ਜਾਣਗੇ ਵੀ ਸਾਡੇ ਕੋਲ ਆਓ ਤੁਸੀਂ, ਹਨਾ, ਤੁਹਾਡੀ ਸੇਵਾ ਕਰਾਂਗੇ। ਕਹਿੰਦੇ ਪੁੱਤ ਉੱਥੇ ਜਾ ਕੇ ਫੋਨ ਵੀ ਨਹੀਂ ਚੱਕਦੇ।
ਹੂੰ।
ਤੁਸੀਂ ਯਕੀਨ ਮੰਨਿਓ, ਉਸ ਬਜ਼ੁਰਗ ਕੋਲੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ ਕਿ ਕਿਥੇ ਮੇਰੇ ਦੋਸਤ ਦੀ ਕਾਲ ਵੀ ਆਵੇ, ਕਿਤੋਂ ਬਾਹਰੋਂ ਆਵੇ, ਹੁਣ ਕਹਿਣਾ ਪਹਿਲਾਂ ਸਾਡੇ ਕੋਲ ਜੋ ਲੁੱਖਾ ਮਿੱਸਾ ਉਹ ਖਾ ਕੇ ਜਾਓ।
ਅਸੀਂ ਦੇਖੋ ਇੰਨੀ ਦੁਨੀਆ, ਅਸੀਂ ਇੰਨੀ ਦੁਨੀਆ ਘੁੰਮੇ, ਅਸੀਂ ਯੂਰਪ ਸਾਰਾ ਤਕਰੀਬਨ ਘੁੰਮ ਲਿਆ ਆ, ਅਮੈਰੀਕਾ, ਕੈਨੇਡਾ, ਸਾਰੇ ਪਾਸੇ। ਪਰਮਾਤਮਾ ਦੀ ਇੰਨੀ ਕਿਰਪਾ ਆ ਕਿ ਸਾਨੂੰ ਇੰਨਾ ਪਿਆਰ ਕਰਨ ਵਾਲੇ ਆ। ਤੁਹਾਨੂੰ ਦੱਸਿਆ ਵੀ ਚਾਰ ਚਾਰ ਮਹੀਨੇ ਅਸੀਂ ਉਹਨਾਂ ਦੇ ਨਾਲ ਹੀ ਰਹਿ ਕੇ ਆਉਂਦੇ ਘਰਾਂ ਦੇ ਵਿੱਚ।
ਹੂੰ। ਜੀ।
ਹੁਣ ਜਦੋਂ ਮੰਨ ਲਓ ਵੀ ਉਹ ਇੱਥੇ ਆਏ ਹੋਣ, ਅਸੀਂ ਉਹਨਾਂ ਨੂੰ ਮਿਲੀਏ ਨਾ, ਬਹਾਨੇ ਪਾਈ ਜਾਈਏ, ਕਿਉਂਕਿ ਐਨ ਆਰ ਆਈ ਇੱਥੇ ਲੰਬੇ ਟਾਈਮ ਲਈ ਬਹੁਤ ਘੱਟ ਆਉਂਦੇ ਆ, ਤੁਹਾਨੂੰ ਪਤਾ ਆਉਂਦੇ ਆ ਦੋ ਵੀਕਾਂ ਤਿੰਨ ਵੀਕਾਂ ਲਈ, ਹੈ ਨਾ।
ਹੂੰ। ਹੂੰ।
ਤੇ ਜੇ ਅਸੀਂ ਆਲ ਮਟੋਲ ਕਰੀ ਜਾਈਏ ਤਾਂ ਫਿਰ ਨੈਕਸਟ ਟਾਈਮ ਤੁਸੀਂ ਸੋਚੋ ਵੀ ਉਹ ਬੰਦਾ ਸਾਡੇ ਲਈ ਕੀ ਸੋਚੂਗਾ।
ਹੂੰ। ਬਿਲਕੁਲ।
ਔਰ ਜੇ ਸਾਡੇ ਆਰਟਿਸਟ ਲਾਈਨ ਦੇ ਵਿੱਚੋਂ ਕੁਛ ਕਲਾਕਾਰ ਇੱਦਾਂ ਕਰਦੇ ਆ ਤੇ ਉਹਦੇ ਵਿੱਚ ਸਾਰੇ ਹੀ ਆਉਂਦੇ ਆ ਫਿਰ, ਹੈ ਨਾ।
ਹੂੰ।
ਤੇ ਸੋ ਅਸੀਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜੇ ਅਸੀਂ ਇੱਕ ਵਾਰ ਵੀ ਕਿਸੇ ਦੇ ਘਰ ਦੇ ਚਾਹ ਵੀ ਪੀਤੀ ਆ, ਸਾਡੀ ਕੋਸ਼ਿਸ਼ ਹੁੰਦੀ ਅਸੀਂ ਆ ਕੇ ਉਹਨਾਂ ਨੂੰ ਇੱਥੇ ਕਿਸੇ ਵੀ ਤਰ੍ਹਾਂ ਮਿਲੀਏ ਜ਼ਰੂਰ। ਉਹਨਾਂ ਨੂੰ ਮਿਲਣ ਨਾਲੇ ਇੰਨੀ ਖੁਸ਼ੀ ਹੁੰਦੀ ਆ।
ਹੂੰ।
ਉਹਨਾਂ ਨੂੰ ਇਹ ਨਹੀਂ ਹੁੰਦਾ ਅਸੀਂ ਉਹਨਾਂ ਨੂੰ ਕੀ ਦੇਣ ਜੋਗੇ ਆ, ਅਸੀਂ ਤਾਂ ਉਹਨਾਂ ਬਾਹਰਲੇ ਜਿੰਨੇ ਵੀ ਐਨ ਆਰ ਆਈ ਉਹਨਾਂ ਦੇ ਸਿਰ ਦੇ ਉੱਤੇ ਅੱਜ ਦੁਨੀਆ ਘੁੰਮ ਰਹੇ ਆ, ਹੈ ਨਾ, ਤੇ ਅਸੀਂ ਉਹਨਾਂ ਨੂੰ ਕੀ ਦੇਣਾ ਆ, ਸਿਰਫ ਇੱਕ ਪਿਆਰ ਦੇ ਭੁੱਖੇ ਹੁੰਦੇ ਆ।
ਜੀ। ਹੂੰ।
ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਉਹਨਾਂ ਇਹ ਵੀ ਖਰਚਿਆਂ 'ਚ ਹੀ ਗਿਣਿਆ ਜਾਂਦਾ ਹੈ, ਹੈ ਨਾ।
ਹੂੰ, ਬਿਲਕੁਲ।
ਇਹ ਵੀ ਸਾਡੇ ਆਪਣੇ ਜੋ ਵੀ ਅਸੀਂ ਕਮਾਉਂਦੇ ਉਹਦੇ ਚੋਂ ਹੀ ਆ।
ਐਕਸਪੈਂਸਿਵ।
ਸੋ ਇਸ ਕਰਕੇ ਜੋੜੀਆਂ ਨੂੰ ਅੰਡਰਸਟੈਂਡਿੰਗ ਕਰਕੇ ਚੱਲਣਾ ਚਾਹੀਦਾ। ਸਾਨੂੰ ਬੜਾ ਫੀਲ ਹੁੰਦਾ, ਦੁੱਖ ਲੱਗਦਾ ਜਦੋਂ ਪੀਕ ਤੇ ਜਾ ਕੇ ਕੋਈ ਜੋੜੀ ਟੁੱਟਦੀ ਆ ਸਿਰਫ ਇੱਕ ਪੈਸੇ ਦੇ ਕਰਕੇ।
ਹੂੰ
ਸਾਡੇ ਧਾਮੀ ਭਾਈ ਬਹੁਤ, ਗੁਰਮੇਲ ਧਾਮੀ ਜੀ ਆ, ਸਾਡੇ ਨਾਲ ਇੰਨਾ ਪਿਆਰ ਆ, ਸਾਡੇ ਵੱਡੇ ਭਾਜੀ ਨੇ, ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ, ਕਹਿੰਦੇ ਜਿੱਦਣ ਤੁਹਾਨੂੰ ਤੁਹਾਡੇ ਵਿੱਚ ਤੁਹਾਨੂੰ ਲੱਗਾ ਵੀ ਪੈਸੇ ਕਰਕੇ ਤੁਹਾਡੀ ਜੋੜੀ ਟੁੱਟਣ ਲੱਗੀ, ਤੁਸੀਂ ਕਿਸੇ ਕੋਲ ਨਹੀਂ ਜਾਣਾ, ਮੇਰੇ ਕੋਲ ਆ ਜਾਓ, ਮੈਂ ਪੈਸੇ ਕਰਕੇ ਨਹੀਂ ਤੁਹਾਡੀ ਜੋੜੀ ਟੁੱਟਣ ਦਊਂਗਾ, ਅਦਰਵਾਈਜ਼ ਉੱਦਾਂ ਕੋਈ ਗੱਲ ਆ ਆਪਾਂ ਬੈਠ ਕੇ ਕਰਾਂਗੇ।
ਹੂੰ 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 ਹੂੰ
ਸੋ ਮੈਂ ਕਿਹਾ ਭਾਜੀ ਗੱਲੇ ਕੋਈ ਨਹੀਂ ਹੈਗੀ, ਜਿੱਥੇ ਤੁਸੀਂ ਬੈਠੇ ਆ ਅਸੀਂ ਸੋਚ ਹੀ ਨਹੀਂ ਸਕਦੇ ਉਹ ਚੀਜ਼, ਹਨਾ।
ਹੂੰ
ਸੋ ਪਰਮਾਤਮਾ ਦੀ ਕਿਰਪਾ ਦਾਤਿਆਂ ਦੀ, ਅਸੀਂ ਇੱਦਾਂ ਦਾ ਕੁਛ ਸੋਚਿਆ ਵੀ ਨਹੀਂ ਹੈਗਾ, ਨਾ ਹੀ ਕਿਸੇ ਨਾਲ ਹੋਵੇ, ਸਾਡੇ ਨਾਲ ਤਾਂ ਦੂਰ ਦੀ ਗੱਲ ਆ, ਹਨਾ।
ਜੀ। ਮੈਮ, ਇੱਕ ਫੀਮੇਲ ਦੇ ਲਈ ਇੰਡਸਟਰੀ ਦੇ ਵਿੱਚ ਬਹੁਤ ਕੁਝ ਉਹਨੂੰ ਸਹਿਣ ਕਰਨਾ ਪੈਂਦਾ, ਬਹੁਤ ਕੁਝ ਹੰਢਾ ਕੇ ਇੱਕ ਫੀਮੇਲ ਅੱਗੇ ਵੱਧਦੀ ਹੈ, ਤੇ ਤੁਹਾਨੂੰ ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪਈਆਂ ਇਸ ਲਾਈਨ ਦੇ ਵਿੱਚ?
ਜੀ। ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ, ਮੈਨੂੰ ਬਹੁਤ, ਚਲੋ ਉਹ ਤਾਂ ਅਸੀਂ ਜਿੰਨੀਆਂ ਵੀ ਕਠਿਨਾਈਆਂ ਤਕਰੀਬਨ ਆਲਮੋਸਟ ਇਕੱਠਿਆਂ ਨੇ ਹੀ ਅਸੀਂ ਕੱਟੀਆਂ ਆ, ਉਹ ਜਿਹੜੀ ਸਾਡਾ ਸਟਰਗਲ ਸੀਗਾ।
ਹੂੰ
ਬਾਕੀ ਫੈਮਿਲੀ ਦਾ ਫੈਮਿਲੀ ਦਾ ਬਹੁਤ ਸਹਿਯੋਗ ਰਿਹਾ।
ਹੂੰ
ਸ਼ੁਰੂ ਸ਼ੁਰੂ 'ਚ ਫੈਮਿਲੀ ਨੂੰ ਹੁੰਦਾ ਆ ਵੀ ਇਹ ਘਰੋਂ ਜਾਂਦੇ ਆ ਕੀ ਕਰਦੇ, ਕਿਉਂਕਿ ਮੇਰੀ ਬੈਕਗਰਾਊਂਡ 'ਚ ਕੋਈ ਸਿੰਗਰ ਨਹੀਂ ਆ, ਮੈਂ ਆਪਣੇ ਪੂਰੇ ਖਾਨਦਾਨ 'ਚੋਂ ਪਹਿਲੇ ਸਿੰਗਰ ਆ।
ਹੂੰ ਅੱਛਾ ਜੀ।
ਹਾਂਜੀ, ਔਰ ਉਸ ਤੋਂ ਬਾਅਦ ਮੈਂ ਕਦੀ ਵੀ ਸੋਚਿਆ ਨਹੀਂ ਸੀ ਵੀ ਮੈਂ ਸਿੰਗਰ ਬਣਨਾ ਹੈ, ਪਰ ਜੇ ਮੈਂ ਇੱਥੋਂ ਤੱਕ ਆਈ ਹਾਂ ਮੇਰੀ ਫੈਮਿਲੀ ਦੀ ਸਪੋਰਟ ਦੇ ਕਰਕੇ ਹੀ ਆਈ ਹਾਂ। ਸ਼ੁਰੂ ਸ਼ੁਰੂ 'ਚ ਹੁੰਦਾ ਆ ਵੀ ਇਹ ਇਹ ਵੀ ਕਿਤੇ ਪਾਸੇ ਦੇਖਦੇ ਨਹੀਂ ਆ, ਕੋਈ ਗਾਣਾ ਨਹੀਂ ਆਉਂਦਾ ਜਾਂ ਕਿੱਦਾਂ ਨਹੀਂ, ਹੈ ਨਾ। ਪਰ ਜਦੋਂ ਅਸੀਂ ਐਮ ਐਚ ਵਨ 'ਤੇ ਆਏ ਹਾਂ, ਟੀ ਵੀ ਦੇ ਉੱਤੇ ਸਾਨੂੰ ਸਾਰੀ ਦੁਨੀਆ ਨੇ ਪਿਆਰ ਦਿੱਤਾ, ਫਿਰ ਉਹਨਾਂ ਨੂੰ ਲੱਗ ਗਿਆ ਵੀ ਹਾਂ ਇਹ ਮਿਹਨਤ ਕਰਦੇ ਆ ਔਰ ਆਹ ਇਹਨਾਂ ਦਾ ਮੁਕਾਮ ਆ, ਔਰ ਹੁਣ ਉਹ ਪ੍ਰਾਊਡਲੀ ਕਹਿੰਦੇ ਆ ਵੀ ਬਹੁਤ ਮਿਹਨਤ ਕਰਕੇ ਇੱਥੇ ਤੱਕ ਆਏ।
ਅੱਜ ਬੜੀ ਕਿਰਪਾ ਮਾਲਕ ਦੀ। ਕੋਈ ਸਮਾਂ ਆ ਗਿਆ ਸੀ ਲੋਕੀ ਕਹਿੰਦੇ ਸੀ ਵੀ ਲੱਖਾ ਸਾਤੋਂ ਕਿਤੇ ਸੌ ਰੁਪਈਆ ਨਾ ਮੰਗ ਲਵੇ, ਹਨਾ, ਕੁਛ ਇਦਾਂ ਨਾ ਕਰ ਲਵੇ, ਪਰ ਅੱਜ ਸਮਾਂ ਸਾਡੀ ਮਿਹਨਤ, ਸਾਡੇ ਯਾਰ ਦੋਸਤ, ਕਿਉਂਕਿ ਅਸੀਂ ਆਪ ਚੰਗੇ ਆ ਤੇ ਦੁਨੀਆ ਚੰਗੀ ਹੈ।
ਜੀ।
ਹਮ ਨਹੀਂ ਚੰਗੇ ਬੁਰਾ ਨਾ ਕੋਈ, ਹਨਾ।
ਹੂੰ
ਤੇ ਗੱਲ ਇਹ ਵੀ ਚੰਗਿਆਂ ਨੂੰ ਹਮੇਸ਼ਾ ਚੰਗੇ ਮਿਲਦੇ ਆ, ਤੇ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਵੀ ਅੱਜ ਅਸੀਂ ਪੂਰੇ ਵਰਲਡ ਦੇ ਵਿੱਚ,
ਮਿਲਦੇ ਆ।
ਹੂੰ
ਮੈਂ ਕਹਿੰਦਾ ਵੀ ਭਾਗਾਂ ਵਾਲੇ ਆ, ਪੂਰੇ ਵਰਲਡ ਦੇ ਵਿੱਚ ਸਾਡੀ ਜੋੜੀ ਦਾ ਇੰਨਾ ਪਿਆਰ ਹੈ, ਜਿੱਥੇ ਵੀ ਚਲੀ ਜਾਈਏ। ਅੱਜ ਤੱਕ ਕਦੇ ਅਸੀਂ ਹੋਟਲਾਂ 'ਚ ਨਹੀਂ ਰਹੇ, ਲੋਕਾਂ ਦੀ ਫੈਮਲੀਆਂ 'ਚ ਵਿਚਰਦੇ ਹਾਂ, ਲੋਕਾਂ ਦੇ ਘਰਾਂ 'ਚ ਰਹਿੰਦੇ ਆ, ਬੜਾ ਸਾਨੂੰ ਪਿਆਰ ਦਿੰਦੇ ਨੇ।
ਜਦੋਂ ਤੁਸੀਂ ਆਪਣਾ ਮਨ ਸਾਫ਼ ਕਰਕੇ ਤੁਰਦੇ ਆ, ਕਦੀ ਕਿਸੇ ਦੀ ਬੁਰਾਈ ਨਹੀਂ ਕਰਦੇ, ਮਾੜਾ ਨਹੀਂ ਸੋਚਦੇ, ਤੁਸੀਂ ਹਮੇਸ਼ਾ ਅੱਗੇ ਵੱਧਦੇ ਆ।
ਹੂੰ ਹੂੰ
ਸੋ ਸਾਨੂੰ ਅਸੀਂ ਦਾਤਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇੰਨੀ ਦੁਨੀਆ ਘੁਮਾਈ ਆ ਔਰ ਇੰਨਾ ਪਿਆਰ ਬਖਸ਼ਿਆ।
ਜੀ।
ਔਰ ਸਾਡੇ ਹੁਣ ਨਵੇਂ ਗੀਤ ਆ ਰਹੇ ਨੇ, ਸਾਡੇ ਬਿੰਦਰ ਭਾਜੀ ਜਰਮਨ ਤੋਂ, ਮਾਣੀ ਜੀ ਫਗਵਾੜੇ ਤੋਂ, ਉਹ ਵੀ ਇਟਲੀ ਨੇ, ਤੇ ਸੇਮਾ ਜਲਾਲਪੁਰੀ ਸਾਹਿਬ ਤੇ ਆਪਣੇ ਨੰਜੀ ਧਾਰੀਵਾਲ ਸਾਹਿਬ, ਉਹਨਾਂ ਦਾ ਅਸੀਂ ਬਿਲਕੁਲ ਟਰੱਕਾਂ ਵਾਲਾ ਗੀਤ ਆ ਰਿਹਾ।
ਹੂੰ
ਸੋ ਸਾਡੇ ਭੈਣ ਜੀ ਆ ਸੁਰਿੰਦਰ ਕੌਰ ਮਨਹਾਸ ਜੀ ਔਰ ਕੁਲਦੀਪ ਮਨਹਾਸ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਇੰਨਾ ਪਿਆਰ ਦਿੰਦੇ ਆ ਸਾਨੂੰ ਉੱਥੇ ਗਿਆਂ ਨੂੰ, ਸੋ ਉਹਨਾਂ ਦੀ ਵੀ ਸਪੋਰਟ ਸਾਨੂੰ ਬਹੁਤ ਰਹਿੰਦੀ ਆ। ਸਾਰੇ ਹੀ ਮੈਂ ਕਹਿੰਦੀ ਆ ਵੀ ਨਾਮ ਜੇ ਲੈਣ ਲੱਗੀ ਆ ਨਾ, ਸਾਡੀ ਇੰਟਰਵਿਊ ਭਾਵੇਂ ਦੋ ਘੰਟੇ ਦੀ ਕਰ ਲਓ, ਸਾਡੇ ਨਾਮ ਨਹੀਂ ਮੁੱਕਣੇ, ਇੰਨਾ ਪਿਆਰ ਬਖਸ਼ਿਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਵੀ ਜੇ ਕਿਸੇ ਦਾ ਨਾਮ ਰਹਿ ਗਿਆ ਤਾਂ ਤੁਸੀਂ ਪਲੀਜ਼ ਸਾਨੂੰ ਮਾਫ ਕਰਿਓ, ਮੇਜਰ ਸਿੱਧੂ ਭਾਜੀ ਨੂੰ ਉਹਨਾਂ ਨੂੰ ਵੀ। ਔਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਜੀ। ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਦੇ ਲਈ ਇੱਕ ਪਿਆਰਾ ਜਿਹਾ ਗੀਤ ਸੁਣਾਓ, ਕਿਉਂਕਿ ਗੱਲਾਂ ਤੇ ਬਹੁਤ ਕਰਨ ਨੂੰ ਦਿਲ ਕਰਦਾ ਪਿਆ ਸੀ ਪਰ ਸਮਾਂ ਨਹੀਂ ਇਜਾਜ਼ਤ ਦੇ
ਜੀ।
ਜੀ।
ਰਿਹਾ।
ਠੀਕ।
ਸੋ ਸਾਡਾ ਨੰਜੀ ਧਾਲੀਵਾਲ ਸਾਡੇ ਭਾਜੀ ਆ ਕੈਨੇਡਾ 'ਚ, ਸਰੀ 'ਚ, ਉਹਨਾਂ ਦਾ ਲਿਖਿਆ ਗਾਣਾ ਟਰੱਕ ਡਰਾਈਵਰਾਂ ਦੀ ਫਰਮਾਇਸ਼ ਦੇ ਉੱਤੇ ਅਸੀਂ।
ਲਓ ਜੀ ਨਾਜੀ, ਤੁਸੀਂ ਸਾਥ ਦਿਓ ਤੇ ਫਿਰ ਮੈਂ ਇੱਕ ਸ਼ੇਰ ਲਾਣਾ, ਫਿਰ ਆਪਾਂ ਟਰੱਕ ਵਾਲਾ ਸ਼ੁਰੂ ਕਰਨਾ। ਸਈਓ ਨੀ ਇੱਕ ਭੁੱਲ ਮੈਂ ਕੀਤੀ ਤੇ ਇੱਕ ਸ਼ਿਕਰਾ ਯਾਰ ਬਣਾਇਆ, ਪਾਵਾਂ ਚੂਰੀ ਉਹ ਖਾਂਦਾ ਨਾਈ ਤੇ ਮੈਂ ਤਨ ਦਾ ਮਾਸ ਖਵਾਇਆ। ਇੱਕ ਦਿਨ ਉੱਡਣੀ ਉਹ ਐਸੀ ਉੱਡਿਆ ਤੇ ਸਈਓ ਮੁੜ ਵਤਨੀ ਨਾ ਆਇਆ, ਤੇ ਸਈਓ ਮੁੜ ਵਤਨੀ ਨਾ ਆਇਆ।
ਹੋ ਕਦੇ ਟੋਰਾਂਟੋ ਕਦੇ ਤੂੰ ਐਲੇ, ਹਫ਼ਤੇ ਬਾਅਦ ਹੁੰਦੇ ਆ ਮੇਲੇ, ਲਾ ਕੇ ਲੋਡ ਤੂੰ ਮੁੜ ਜਾਵੇਂ, ਮੈਂ ਰੱਖਦੀ ਕੱਢ ਕੱਢ ਸੂਟਾਂ ਨੂੰ।
ਹਾਂ ਆਹ
ਵੇ ਛੱਡ ਕੇ ਨਾਰ ਪਟੋਲੇ ਵਰਗੀ ਤੂੰ ਤੁਰ ਜਾਏ ਲੰਮਿਆਂ ਰੂਟਾਂ ਨੂੰ, ਆ ਛੱਡ ਕੇ ਨਾਰ ਪਟੋਲੇ ਵਰਗੀ ਤੂੰ ਤੁਰ ਜਾਏ ਲੰਮਿਆਂ ਰੂਟਾਂ ਨੂੰ।
ਹਾਂ ਮੰਨ ਲੈ ਮੇਰੀ ਗੱਲ ਰਕਾਨੇ, ਲਾਵਾਂ ਨਾ ਮੈਂ ਤੈਨੂੰ ਬਹਾਨੇ। ਹਾਏ ਮੰਨ ਲੈ ਮੇਰੀ ਗੱਲ ਰਕਾਨੇ, ਲਾਵਾਂ ਨਾ ਮੈਂ ਲੱਖ ਬਹਾਨੇ। ਖਿੱਚ ਲੈਣ ਦੇ ਤਿਆਰੀ, ਉਹ ਖਿੱਚ ਲੈਣ ਦੇ ਤਿਆਰੀ, ਕਰ ਦਊ ਵਾਰੇ ਨਿਆਰੇ ਨੀ। ਘਟ ਲੈ ਸਾਲ ਕੇ ਔਖੀ ਸੌਖੀ ਲਾ ਦਿਆਂ ਕਰਜੇ ਸਾਰੇ ਨੀ। ਉਹ ਘਟ ਲੈ ਸਾਲ ਕੇ ਔਖੀ ਸੌਖੀ ਲਾ ਦਿਆਂ ਕਰਜੇ ਸਾਰੇ ਨੀ।
ਸੋ ਬਹੁਤ ਜਲਦੀ ਇਹ ਗੀਤ ਸਾਡਾ YouTube ਤੇ ਅਸੀਂ ਰਿਲੀਜ਼ ਕਰਾਂਗੇ ਔਰ ਵੀਡੀਓ ਵੀ ਬਣ ਚੁੱਕਿਆ। ਅਸੀਂ ਬਾਹਰ ਹੀ ਇਹਨੂੰ ਸ਼ੂਟ ਕੀਤਾ, ਬਾਹਰ ਹੀ ਰਿਕਾਰਡ ਕੀਤਾ ਆ। ਸੋ ਦਰਸ਼ਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਹੁਤ ਪਿਆਰ ਦਿਓ ਔਰ ਜ਼ਰੂਰ ਇਹ ਇਸ ਗੀਤ ਨੂੰ ਤੁਸੀਂ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਿਓ।
ਓਕੇ
ਬਾਕੀ ਨਾ ਜੀ ਕਈ ਵਾਰੀ ਬੋਲਦੇ ਆ ਗਲਤੀਆਂ ਸ਼ਲਤੀਆਂ ਵੀ ਹੋ ਜਾਂਦੀਆਂ, ਤੇ ਉਹ ਵੀ ਸਾਨੂੰ ਮਾਫ ਕਰਿਓ।
ਜੀ
Thank you, ਸ਼ੁਕਰੀਆ, thank you.
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਲੱਖਾ ਤੇ ਨਾਜ਼ ਦੀ ਜੋੜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।